ਕਿੱਥੇ ਲਾਵਾਂ ਪੈਸਾ? Large and mid cap mutual fund ਦੀ ਗੱਲ ਕਰਾਂਗੇ।
ਲਾਰਜ ਕੈਪ ਕੰਪਨੀਆਂ ਨੇ, ਉਹ ਸਾਰੀਆਂ ਤੁਹਾਡੇ ਘਰਾਂ ਦੇ ਵਿੱਚ ਘੁੰਮਦੀਆਂ ਨੇ। ਇੱਥੇ ਤੁਸੀਂ 500 ਰੁਪਏ ਦਾ ਸ਼ੇਅਰ ਲੈ ਕੇ ਉਹਦਾ ਓਨਾ ਹਿੱਸੇਦਾਰ ਬਣ ਸਕਦੇ ਹੋ।
ਕਿਸ ਏਜ ਗਰੁੱਪ ਨੂੰ ਇਹਦੇ ਵਿੱਚ ਜ਼ਿਆਦਾ ਇਨਵੈਸਟ ਕਰਨਾ ਚਾਹੀਦਾ?
ਇਹ ਹਰ ਇੱਕ ਦੇ ਪੋਰਟਫੋਲੀਓ 'ਚ ਹੋਣੇ ਚਾਹੀਦੇ ਨੇ, ਚਾਹੇ ਉਹ ਛੋਟੇ ਤੋਂ ਛੋਟਾ, ਚਾਹੇ ਉਹ ਵੱਡੇ ਤੋਂ ਵੱਡਾ। 60-65 ਤੋਂ ਉੱਪਰ ਦੀ ਉਮਰ ਦੇ ਨਿਵੇਸ਼ਕ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ, ਮਤਲਬ ਆਪਣੀ ਪੂੰਜੀ ਦਾ ਜਿਹੜਾ 70% ਹਿੱਸਾ ਉਹ ਲਾਰਜ ਕੈਪ ਕੰਪਨੀਆਂ ਦੇ ਵਿੱਚ ਹੀ ਨਿਵੇਸ਼ ਕਰਨ।
ਜਿਹੜਾ ਮਿਡ ਕੈਪ ਪਾ ਰਿਹਾ ਹੈ ਬੰਦਾ, ਕਿੰਨਾ ਸਾਲ ਸੋਚ ਕੇ ਇਨਵੈਸਟਮੈਂਟ ਕਰੇ?
ਇਹ ਮਿਊਚੁਅਲ ਫੰਡ ਨੇ ਤੁਹਾਡੇ ਲਈ ਬੜਾ ਹੀ ਸੁਖਾਲਾ ਕੰਮ ਕਰ ਦਿੱਤਾ। ਜਿੰਨਾ ਲੰਬਾ ਸਮਾਂ ਦਓਗੇ, ਓਨਾ ਪੈਸਾ ਤੁਹਾਡਾ ਵੱਧ ਵਧੇਗਾ।
ਓਨਾ ਵਧੀਆ
ਮਿਊਚੁਅਲ ਫੰਡ ਇੱਕ ਐਦਾਂ ਦੀ ਚੀਜ਼ ਹੈ ਜੀ, ਜੋ ਤੁਹਾਨੂੰ ਮਤਲਬ ਫਰਸ਼ ਤੋਂ ਅਰਸ਼ ਤੱਕ ਪਹੁੰਚਾ ਸਕਦੀ ਹੈ।
ਕਿੱਥੇ ਲਾਵਾਂ ਪੈਸਾ? Presented by SBI Mutual Fund, a partner for life.
ਸਵਾਗਤ ਹੈ ਸਾਰੇ ਦਰਸ਼ਕਾਂ ਦਾ PTC news ਦੇ ਵਿੱਚ। ਮੇਰਾ ਨਾਮ ਭਵਮੀਤ ਟਾਈਗਰ ਚੰਡੋਕ ਹੈ ਔਰ ਅਸੀਂ ਆਪਣਾ ਖਾਸ ਪ੍ਰੋਗਰਾਮ ਲੈ ਕੇ ਆਏ ਹਾਂ SBI Mutual Fund presents ਕਿੱਥੇ ਲਾਵਾਂ ਪੈਸਾ। ਅੱਜ ਸਾਡਾ 8ਵਾਂ ਐਪੀਸੋਡ ਹੈ ਔਰ ਆਪਣੀ ਸੀਰੀਜ਼ ਨੂੰ ਅੱਗੇ ਜਾਂਦੇ ਹੋਏ ਅਸੀਂ ਵੱਖਰੇ ਵੱਖਰੇ ਮਿਊਚੁਅਲ ਫੰਡ ਦੀ ਗੱਲਾਂ ਸ਼ੁਰੂ ਕਰ ਲਈਆਂ। ਇਸ ਸੀਰੀਜ਼ ਦੇ ਵਿੱਚ ਅਸੀਂ large cap and large and mid cap mutual fund ਦੀ ਗੱਲ ਕਰਾਂਗੇ। ਇਹਦੇ ਲਈ ਸਾਡੇ ਲਈ ਖਾਸ ਐਕਸਪਰਟ ਜੁੜੇ ਨੇ ਸ਼੍ਰੀ ਜਸਪ੍ਰੀਤ ਸਿੰਘ ਤਿਵਾਨਾ ਜੀ। ਇਹਨਾਂ ਨੇ BSc non medical ਕੀਤੀ ਸੀ 2007 ਦੇ ਵਿੱਚ DAV college Jalandhar ਤੋਂ। ਉਹਦੇ ਬਾਅਦ ਇਹਨਾਂ ਨੇ ਆਪਣੀ MBA ਕੀਤੀ ਫਾਈਨੈਂਸ ਦੇ ਵਿੱਚ 2010 ਦੇ ਵਿੱਚ ਭਾਰਤੀ ਵਿਦਿਆਪੀਠ ਪੂਨਾ ਤੋਂ। 15 ਸਾਲਾਂ ਦਾ ਇਹਨਾਂ ਦਾ ਇੱਕ ਲੰਬਾ ਤਜਰਬਾ ਰਿਹਾ ਹੈ। ਪਹਿਲਾਂ ਇਹਨਾਂ ਨੇ 2 ਸਾਲ ICICI bank, ਉਹਦੇ ਬਾਅਦ ਕੋਟਕ ਬੈਂਕ ਔਰ ਇੰਡਸਇੰਡ ਬੈਂਕ ਦੇ ਕੰਮ ਕੀਤਾ ਔਰ 2015 ਦੇ ਵਿੱਚ ਇਹਨਾਂ ਨੇ ਆਪਣੀ ਕੰਪਨੀ ਆਪਣੇ ਦੋ ਹੋਰ ਦੋਸਤਾਂ ਨਾਲ ਮਿਲ ਕੇ ਖੋਲੀ ਫਿਨਬਕਸ ਫਾਈਨੈਂਸ਼ੀਅਲ ਮੈਨੇਜਮੈਂਟ ਦੇ ਵਿੱਚ। ਤੁਹਾਡਾ ਖਾਸ ਸਵਾਗਤ ਹੈ ਤਿਵਾਨਾ ਸਾਹਿਬ ਸਾਡੇ ਪ੍ਰੋਗਰਾਮ ਦੇ ਵਿੱਚ। ਤਿਵਾਨਾ ਜੀ, ਥੋੜਾ ਤਾਂ ਪਹਿਲਾਂ ਇਹ ਚਾਨਣਾ ਪਾਓ ਕਿ ਇਹ ਲਾਰਜ ਕੈਪ ਹੁੰਦਾ ਕੀ ਹੈ, ਲਾਰਜ ਐਂਡ ਮਿਡ ਕੈਪ ਕੀ ਹੁੰਦਾ, ਥੋੜਾ ਲਾਰਜ ਕੈਪ ਫੰਡਸ ਕੀ ਨੇ ਸਾਨੂੰ ਸਮਝਾਓ ਔਰ ਸਰਲ ਭਾਸ਼ਾ ਸਾਡੇ ਲੋਕਾਂ ਨੂੰ ਸਮਝ ਆਏ ਕਿ ਇਹ ਚੀਜ਼ ਕੀ ਹੈਗੀ ਹੈ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ PTC ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ PTC ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਬਹੁਤ ਸੋਹਣੇ ਪ੍ਰੋਗਰਾਮ ਦੇ ਵਿੱਚ ਸੱਦਾ ਦਿੱਤਾ ਅਤੇ ਆਪਣੇ ਵਿਚਾਰ ਪੇਸ਼ ਕਰਨ ਦਾ ਮੌਕਾ ਦਿੱਤਾ। ਲਾਰਜ ਕੈਪ ਫੰਡ ਤੋਂ ਪਹਿਲਾਂ ਮੈਂ ਉਸ ਦਾ ਇੱਕ ਬੇਸਿਕ ਤੁਹਾਨੂੰ ਦੱਸਣਾ ਚਾਹੂੰਗਾ ਕਿ ਲਾਰਜ ਕੈਪ ਜਿਹੜਾ ਸ਼ਬਦ ਆਇਆ ਜਾਂ ਜਿਹੜੀਆਂ ਵੱਡੀਆਂ ਕੰਪਨੀਆਂ ਦਾ ਜਿਹੜਾ ਇੱਕ ਜਿੱਥੋਂ ਲਾਰਜ ਕੈਪ ਬਣਿਆ ਕਿ ਲਾਰਜ ਕੈਪ ਕੀ ਹੁੰਦਾ ਆ, ਉਹ ਇੱਕ ਸਟਾਕ ਮਾਰਕੀਟ ਦੀਆਂ ਜਿਹੜੀਆਂ ਵੱਡੀਆਂ ਕੰਪਨੀਆਂ ਨੇ, ਜਿਨ੍ਹਾਂ ਨੂੰ ਹਰ ਇੱਕ ਬੱਚਾ ਬੱਚਾ ਜਾਣਦਾ ਹੈ, ਹਰ ਇੱਕ ਇਨਸਾਨ ਨੂੰ ਪਤਾ ਹੁੰਦਾ ਕਿ ਇਹ ਕੰਪਨੀਆਂ ਵੱਡੀਆਂ ਨੇ ਤੇ ਇਸ ਕਰਕੇ ਉਹਨਾਂ ਨੂੰ ਲਾਰਜ ਕੈਪ ਕਿਹਾ ਜਾਂਦਾ। ਬਟ ਆਮ ਲੋਕਾਂ ਨੂੰ ਇਹ ਸਮਝਣ ਲਈ ਬੜਾ ਇਹ ਟਿਪੀਕਲ ਜਿਹਾ ਕੰਮ ਹੈ। ਇੱਕ ਇਸ ਨੂੰ ਸਮਝਾਉਣ ਲਈ ਮੈਂ ਇੱਕ ਸਿੰਪਲ ਤਰੀਕੇ ਨਾਲ ਤੁਹਾਨੂੰ ਦੱਸ ਦਿੰਦਾ। ਜਿਹੜੀਆਂ ਇੰਡੀਆ ਦੀਆਂ ਕੰਪਨੀਆਂ ਸਟਾਕ ਮਾਰਕੀਟ ਟ੍ਰੇਡ ਹੋ ਰਹੀਆਂ ਨੇ, ਉਹਨਾਂ ਦੀਆਂ ਜਿਹੜੀਆਂ 1 ਤੋਂ 100 ਨੰਬਰ ਦੀਆਂ ਕੰਪਨੀਆਂ ਨੇ, ਪਹਿਲੀਆਂ 100 ਕਹਿ ਲਓ, ਉਹਨਾਂ ਨੂੰ ਲਾਰਜ ਕੈਪ ਕਿਹਾ ਜਾਂਦਾ। ਇਹ ਲਾਰਜ ਕੈਪ ਕੱਢਣ ਦਾ ਤਰੀਕਾ ਸੇਬੀ ਨੇ ਬੜਾ ਹੀ ਸੌਖਾ ਕੀਤਾ। ਉਹਦੀ ਮਾਰਕੀਟ ਕੈਪੀਟਲਾਈਜੇਸ਼ਨ ਜਿੰਨੀ ਹੈਗੀ ਆ, ਉਸ ਦੇ ਨਿਰਧਾਰ ਤੇ 1 ਤੋਂ 100 ਕੰਪਨੀਆਂ ਉਹਨਾਂ ਨੇ ਪਹਿਲੀਆਂ ਜਿਹੜੀਆਂ ਉਹਨਾਂ ਦੀ ਇੱਕ ਲਿਸਟ ਬਣਾਈ, ਜਿਨ੍ਹਾਂ ਨੂੰ ਲਾਰਜ ਕੈਪ ਕੰਪਨੀਆਂ ਕਿਹਾ ਜਾਂਦਾ। ਆਮ ਪਬਲਿਕ ਨੂੰ, ਆਮ ਪੰਜਾਬ ਦੇ ਲੋਕਾਂ ਨੂੰ ਜਾਂ ਦੁਨੀਆ ਦੇ ਲੋਕਾਂ ਨੂੰ ਜੋ ਪੰਜਾਬੀ ਵਿੱਚ ਇਹ ਪ੍ਰੋਗਰਾਮ ਦੇਖ ਰਹੇ ਨੇ, ਮੈਂ ਇੱਕ ਸਿੰਪਲ ਭਾਸ਼ਾ ਵਿੱਚ ਦੱਸਣਾ ਚਾਹੂੰਗਾ ਕਿ ਜਿਹੜੀਆਂ ਲਾਰਜ ਕੈਪ ਕੰਪਨੀਆਂ ਨੇ, ਉਹ ਸਾਰੀਆਂ ਤੁਹਾਡੇ ਘਰਾਂ ਦੇ ਵਿੱਚ ਘੁੰਮਦੀਆਂ ਨੇ। ਮੈਂ ਉਦਾਹਰਨ ਦੇ ਤੌਰ ਤੇ ਕਹੂੰਗਾ, ਜਿਵੇਂ ਨੈਸਲੇ ਹੋ ਗਿਆ, ਨੈਸਲੇ ਦੇ ਪ੍ਰੋਡਕਟ ਆਪਾਂ ਸਾਰੇ ਲੈ ਕੇ ਆਉਂਦੇ ਹਾਂ, ਮਰੂਤੀ ਦੀ ਗੱਡੀ ਆਪਾਂ ਸਾਰਿਆਂ ਨੇ ਚਲਾਈ ਆਲਮੋਸਟ। ਇੱਦਾਂ ਦੀਆਂ ਜਿਹੜੀ ਕੰਪਨੀ, HDFC bank ਹੋ ਗਿਆ, SBI bank ਹੋ ਗਿਆ, ਤੇ ਇਹ 100 ਕੰਪਨੀਆਂ ਮੇਰੇ ਖਿਆਲ ਹਰ ਇੱਕ ਆਮ ਆਦਮੀ ਨੂੰ ਪਤਾ ਹੀ ਹੋਣਗੀਆਂ ਕਿ ਕਿਹੜੀਆਂ ਕੰਪਨੀਆਂ ਨੇ। ਤੇ ਇਹਨਾਂ ਦੇ ਵਿੱਚ ਜਦੋਂ ਮਿਊਚੁਅਲ ਫੰਡ ਕੰਪਨੀਆਂ ਆਪਣੇ ਬਿਹਾਫ ਤੇ ਪੈਸਾ ਲਾਉਂਦੀਆਂ ਨੇ, ਤਾਂ ਉਹ ਇਕੱਠਾ ਹੋ ਕੇ ਬਣ ਜਾਂਦਾ ਲਾਰਜ ਕੈਪ mutual fund. But ਇੱਕ ਇੱਥੇ ਮੈਂ ਹੋਰ ਚੀਜ਼ ਦੱਸਣੀ ਚਾਹੁੰਦਾ ਕਿ ਜਦੋਂ ਇਹ ਸੀਮਾ ਨਿਰਧਾਰਤ ਹੋ ਜਾਂਦੀ ਹੈ, ਸੇਬੀ ਨੇ 2017 ਵਿੱਚ ਇਹਨਾਂ ਦੀ ਪਰਸੈਂਟੇਜ ਵੀ ਨਿਰਧਾਰਤ ਕੀਤੀ। ਲਾਰਜ ਕੈਪ ਫੰਡ ਦੇ ਵਿੱਚ 80% ਕੰਪਨੀਆਂ ਲਾਰਜ ਕੈਪ ਮਿਨੀਮਮ ਹੋਣਗੀਆਂ ਹੀ ਹੋਣਗੀਆਂ। ਤੇ ਇਸ ਨਾਲ ਕੀ ਹੁੰਦਾ, ਨਿਵੇਸ਼ਕ ਨੂੰ ਇੱਕ ਬਹੁਤ ਹੀ ਵੱਡਾ ਭਰੋਸਾ ਹੁੰਦਾ ਕਿ ਮੇਰਾ ਜਿਹੜਾ ਪੈਸਾ ਆ ਸੇਫ ਕੰਪਨੀਆਂ ਵਿੱਚ ਜਾ ਰਿਹਾ, ਉੱਥੇ ਇਨਵੈਸਟ ਹੋ ਰਿਹਾ। ਹੁਣ ਮੈਂ ਇੱਕ ਛੋਟੀ ਜਿਹੀ ਉਦਾਹਰਨ ਲੈਂਦਾ। ਕਿਸੇ ਬੰਦੇ ਕੋਲ 500 ਰੁਪਈਆ, ਬਟ ਉਹ 500 ਰੁਪਈਏ ਦੇ ਵਿੱਚ ਰਿਲਾਇੰਸ ਹੋ ਗਿਆ, HDFC ਹੋ ਗਿਆ, SBI ਹੋ ਗਿਆ, ਉਹਨਾਂ ਦੇ ਵਿੱਚ ਹਿੱਸਾ ਤਾਂ ਪਾ ਨਹੀਂ ਸਕਦਾ ਜਾਂ ਉਹਨਾਂ ਦਾ ਮਾਲਕ ਨਹੀਂ ਬਣ ਸਕਦਾ ਜਾਂ ਸ਼ੇਅਰ ਹੋਲਡਰ ਨਹੀਂ ਬਣ ਸਕਦਾ, ਹਿੱਸੇਦਾਰ ਨਹੀਂ ਬਣ ਸਕਦਾ। ਪਰ ਇੱਥੇ ਤੁਸੀਂ 500 ਰੁਪਈਏ ਦਾ ਸ਼ੇਅਰ ਲੈ ਕੇ ਉਹਦਾ ਓਨਾ ਹਿੱਸੇਦਾਰ ਬਣ ਸਕਦੇ ਹੋ। ਉਹ ਕੰਪਨੀ ਜਿੰਨਾ ਪ੍ਰੋਫਿਟ ਕਰੇਗੀ, ਜਿੰਨਾ ਸੋਹਣਾ ਕੰਮ ਕਰੇਗੀ, ਉਹਦਾ ਜੋ ਤੁਹਾਡਾ ਹਿੱਸਾ ਬਣਦਾ, ਉਹ ਤੁਹਾਡੇ ਸ਼ੇਅਰ ਦੀ ਕੀਮਤ ਵੱਧ ਜਾਂਦੀ ਹੈ। 500 ਵਾਲਾ 550 ਹੋ ਗਿਆ ਤਾਂ ਤੁਹਾਡਾ 50 ਰੁਪਏ ਤੁਹਾਡਾ ਪ੍ਰੋਫਿਟ ਤੁਹਾਡੇ ਘਰੇ ਆ ਗਿਆ। ਇਹਨਾਂ ਨੂੰ ਕਿਹਾ ਜਾਂਦਾ ਜੀ ਲਾਰਜ ਕੈਪ ਕੰਪਨੀਆਂ ਤੇ ਇਸ ਤਰੀਕੇ ਕੰਮ ਕਰਦੀਆਂ ਜੀ।
ਤੇ ਇਹ ਵਰਡ ਤੁਸੀਂ ਯੂਜ਼ ਕੀਤਾ ਬੜੀ ਵਾਰ ਡਿਸਕਸ਼ਨ, ਕੈਪ। ਕੈਪ ਦਾ ਜਿੱਥੇ ਤੱਕ ਮੈਨੂੰ ਪਤਾ ਫੁੱਲ ਫਾਰਮ ਹੁੰਦਾ ਕੈਪੀਟਲਾਈਜੇਸ਼ਨ। ਥੋੜਾ ਮਾਰਕੀਟ ਕੈਪੀਟਲਾਈਜੇਸ਼ਨ ਕਿੱਦਾਂ ਕੈਲਕੂਲੇਟ ਹੁੰਦੀ, ਸਰਲ ਭਾਸ਼ਾ 'ਚ ਦੱਸੋ ਸਾਨੂੰ।
ਮਾਰਕੀਟ ਕੈਪੀਟਲਾਈਜੇਸ਼ਨ ਇੱਕ ਬਹੁਤ ਹੀ ਵੱਡਾ ਟੌਪਿਕ ਹੈ ਕੈਲਕੂਲੇਟ ਕਰਨ ਦਾ, ਇੱਕ ਇਹਨੂੰ ਅਗਰ ਡਿਸਕਸ ਕਰੀਏ ਤਾਂ ਬਹੁਤ ਹੀ ਲੰਬਾ ਸਮਾਂ ਲੱਗੇਗਾ। ਮੈਂ ਇੱਕ ਬੜੀ ਸਰਲ ਭਾਸ਼ਾ ਵਿੱਚ ਆਮ ਲੋਕਾਂ ਨੂੰ ਦੱਸਣਾ ਚਾਹੂੰਗਾ ਕਿ ਮਾਰਕੀਟ ਕੈਪ ਜਿੰਨੇ ਕੰਪਨੀ ਦੇ ਸ਼ੇਅਰ ਬਾਜ਼ਾਰ ਵਿੱਚ ਟ੍ਰੇਡ ਹੋ ਰਹੇ ਨੇ ਜਾਂ ਲੋਕਾਂ ਦੇ ਹੱਥਾਂ ਵਿੱਚ ਜਾਂ ਉਹਦੇ ਮਾਲਕ ਕੋਲ ਜਿੰਨੇ ਵੀ ਉਹਦੇ ਟੋਟਲ ਨੰਬਰ ਆਫ ਸ਼ੇਅਰ ਨੇ, ਉਹਨਾਂ ਨੂੰ ਉਹਦੀ ਅੱਜ ਦੀ ਕੀਮਤ ਨਾਲ ਅਗਰ ਗੁਣਾ ਕਰ ਦਈਏ ਤੇ ਉਹਦਾ ਜਿਹੜਾ ਟੋਟਲ ਵੈਲਿਊ ਆ ਜਾਂਦੀ ਹੈ, ਉਹਨੂੰ ਮਾਰਕੀਟ ਕੈਪ ਕਿਹਾ ਜਾਂਦਾ।
ਸੋ ਆਮ ਭਾਸ਼ਾ 'ਚ ਅਸੀਂ ਮੇਰੇ ਖਿਆਲ ਲਾਰਜ ਕੈਪ ਨੂੰ ਬਲੂ ਚਿਪ ਕੰਪਨੀਆਂ ਵੀ ਕਹਿ ਦਿੰਦੇ ਆ ਤੇ ਵੱਡੇ ਨਾਂ ਹੈਗੇ ਜਿਵੇਂ ਰਿਲਾਇੰਸ ਹੈ, ਇਨਫੋਸਿਸ ਹੈ, ਟਾਟਾ ਸਟੀਲ, TCS, ਇਹ ਵੱਡੇ ਵੱਡੇ ਨਾਂ ਇਹਦੇ ਵਿੱਚ ਹੈਗੇ ਆ।
ਜਿਹੜਾ ਬੰਦਾ ਲਾਰਜ ਕੈਪ ਦੇ ਮਿਊਚੁਅਲ ਫੰਡ 'ਚ ਇਨਵੈਸਟ ਕਰ ਰਿਹਾ ਜਸਪ੍ਰੀਤ ਜੀ, ਉਹ ਕਿੰਨਾ ਟਾਈਮ ਡਿਊਰੇਸ਼ਨ ਰੱਖੇ ਔਰ ਕਿੰਨੇ ਟਾਈਮ 'ਚ ਉਹਨੂੰ ਲੱਗਦਾ ਹੈ ਕਿ ਇਹ ਜਿਹੜਾ ਜਿਸ ਚੀਜ਼ ਲਈ ਉਹ ਇਨਵੈਸਟ ਕਰ ਰਿਹਾ ਹੈ, ਉਹਦਾ ਉਹ ਪੂਰੀ ਤਰੀਕੇ ਨਾਲ ਰਿਟਰਨ ਦੇ ਸਕਦਾ ਹੈ? ਟਾਈਮ ਡਿਊਰੇਸ਼ਨ ਔਰ ਰਿਸਕ ਐਪੀਟਾਈਟ ਕਿੰਨਾ ਕੁ ਬੰਦਾ ਲੈ ਸਕਦਾ ਹੈ ਇਹਦੇ ਵਿੱਚ?
ਇਹ ਬਹੁਤ ਹੀ ਸੋਹਣਾ ਸਵਾਲ ਕੀਤਾ ਟਾਈਗਰ ਸਾਹਿਬ ਤੁਸੀਂ। ਮੈਂ ਦੱਸਣਾ ਚਾਹੂੰਗਾ, ਜਦੋਂ ਵੀ ਮੈਂ ਆਪਣੇ ਕਲਾਇੰਟਾਂ ਕੋਲ ਜਾਂਦਾ, ਕਿਸੇ ਕੋਲ ਵੀ ਜਾਂਦਾ, ਮੈਂ ਇਸ 'ਤੇ ਬੜੀ ਵਧੀਆ ਸੋਹਣੀ ਡਿਸਕਸ਼ਨ ਅਸੀਂ ਕਰਦੇ ਹਾਂ। ਜੋ ਤੁਸੀਂ ਸਵਾਲ ਕੀਤਾ, ਬਹੁਤ ਹੀ ਸੋਹਣਾ ਸਵਾਲ ਕੀਤਾ ਕਿ ਮੈਨੂੰ ਸਮਾਂ ਕਿੰਨਾ ਚਾਹੀਦਾ ਇਹਦੇ ਵਿੱਚ ਇਨਵੈਸਟ ਕਰਨ ਲਈ ਤਾਂ ਕਿ ਮੈਂ ਸੋਹਣਾ ਮੁਨਾਫਾ ਇਹ 'ਚੋਂ ਵਸੂਲ ਸਕਾਂ। ਮੈਂ ਇੱਕ ਛੋਟੀ ਜਿਹੀ ਉਦਾਹਰਨ ਲਵਾਂਗਾ ਤਾਂ ਉਹਦਾ ਆਨਸਰ ਆਪਣੇ ਆਪ ਹੀ ਸਾਰੇ ਲੋਕਾਂ ਨੂੰ, ਜਦੋਂ ਉੱਤਰ ਸਾਰੇ ਲੋਕ ਆਪਣੇ ਆਪ ਹੀ ਦੇ ਦੇਣਗੇ। ਜਦੋਂ ਆਪਾਂ ਕੋਈ ਬਿਜ਼ਨਸ ਸ਼ੁਰੂ ਕਰਦੇ ਹਾਂ, ਚਾਹੇ ਕੋਈ ਵੀ ਬਿਜ਼ਨਸ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਅਗਰ ਮੈਂ ਅੱਜ ਸ਼ੁਰੂ ਕੀਤਾ ਤਾਂ ਇਹ ਨਹੀਂ ਹੋ ਸਕਦਾ ਕਿ ਮੈਨੂੰ ਮਹੀਨੇ ਬਾਅਦ ਉਹਦਾ ਪ੍ਰੋਫਿਟ ਦੁੱਗਣਾ ਹੋ ਜੇ, ਤਿੱਗਣਾ ਹੋ ਜੇ, ਚੌਗਣਾ ਹੋ ਜੇ, ਨਹੀਂ ਹੋ ਸਕਦਾ। ਤਾਂ ਇੱਕ ਮੈਨੂੰ ਬੇਸਿਕ ਤੋਂ ਸ਼ੁਰੂ ਕਰਕੇ ਮਿਨੀਮਮ 3 ਤੋਂ 5 ਸਾਲ ਲੱਗਦੇ ਨੇ ਉਹਨੂੰ ਸੋਹਣਾ ਦੌੜਾਉਣ ਦੇ ਲਈ ਤਾਂ ਕਿ ਉਹਦਾ ਮੁਨਾਫਾ ਸੋਹਣਾ ਆ ਸਕੇ। ਇਹੀ ਚੀਜ਼ ਵੱਡੀਆਂ ਕੰਪਨੀਆਂ ਦੇ ਵਿੱਚ, ਅਗਰ ਤੁਸੀਂ ਲਾਰਜ ਕੈਪ ਦੇ ਵਿੱਚ ਜਾਂ ਮੈਂ ਕਹਿੰਦਾ ਸ਼ੇਅਰ ਮਾਰਕੀਟ ਦੇ ਵਿੱਚ ਜਾਂ ਮਿਊਚੁਅਲ ਫੰਡ ਦੇ ਵਿੱਚ ਕਿਤੇ ਵੀ ਪੈਸਾ ਲਗਾਉਣਾ ਚਾਹੁੰਦੇ ਹੋ, ਉਹਨੂੰ ਆਪਣੇ ਮਨ ਦੇ ਵਿੱਚ ਤੁਸੀਂ 5 ਸਾਲ ਦਾ ਇੱਕ ਸਮਾਂ ਲੈ ਕੇ ਚੱਲਣਾ, ਜਦ ਕਿ ਉਹਦੇ ਵਿੱਚ ਕੋਈ ਲੌਕ ਇਨ ਨਹੀਂ ਹੁੰਦਾ। ਕੋਈ ਜ਼ਰੂਰੀ ਨਹੀਂ ਹੈ ਕਿ ਹਰ ਇੱਕ ਫੰਡ ਲੌਕ ਇਨ ਹੋਵੇ, ਤੁਸੀਂ ਉਹਨੂੰ ਅਗਲੇ ਦਿਨ ਵੀ ਕਢਾ ਸਕਦੇ ਹੋ, ਜਦੋਂ ਤੁਹਾਡੀ ਜ਼ਰੂਰਤ ਹੈ ਕਢਾ ਸਕਦੇ ਹੋ। ਬਟ ਅਗਰ ਤੁਸੀਂ ਆਪਦੇ ਮਨ ਦੇ ਵਿੱਚ ਇਹ ਉਹਨੂੰ ਤਾਲਾ ਲਗਾ ਕੇ ਚੱਲੋਗੇ ਆਪਣੇ ਮਨ ਨੂੰ ਕਿ 5 ਸਾਲ ਮੈਂ ਇਹਦੇ ਵੱਲ ਦੇਖਣਾ ਨਹੀਂ ਆ, then ਹੀ ਤੁਹਾਨੂੰ ਕੰਪਾਊਂਡਿੰਗ, ਜਿਹੜੀ ਇੱਕ ਉਹ ਚੱਕਰਵਿਰਤੀ ਵਿਆਜ ਕਹਿੰਦੇ ਆ ਪੰਜਾਬੀ ਦੇ ਵਿੱਚ, ਉਸ ਦਾ ਮਜ਼ਾ ਆਮ ਪਬਲਿਕ ਨੂੰ ਆਏਗਾ। ਇੱਕ ਉਹ ਵੈਲਥ ਕ੍ਰੀਏਸ਼ਨ ਹੋਏਗੀ, ਕੰਪਾਊਂਡਿੰਗ ਹੋਏਗੀ। ਕੰਪਾਊਂਡਿੰਗ ਇੱਕ ਅਲੱਗ ਬੜਾ ਵੱਡਾ ਵਿਸ਼ਾ ਆ ਜੋ ਕਿ ਹਰ ਇੱਕ ਨੂੰ ਸਿੱਖਣਾ ਚਾਹੀਦਾ, ਹਰ ਇੱਕ ਨੂੰ ਪੜ੍ਹਨਾ ਚਾਹੀਦਾ। ਬਟ ਉਸ 'ਤੇ ਚਲੋ ਜਦੋਂ ਤੁਸੀਂ ਕਦੇ ਅਗਲਾ ਪ੍ਰੋਗਰਾਮ ਕਰਾਂਗੇ, ਆਪਾਂ ਉਸ 'ਤੇ ਫਿਰ ਸਲਾਹ ਮਸ਼ਵਰਾ ਕਰਾਂਗੇ ਜਾਂ ਇੱਕ ਲੋਕਾਂ ਨੂੰ ਉਸਦੀ ਇਨਫੋਰਮੇਸ਼ਨ ਦਿਆਂਗੇ।
ਇੱਕ ਤੁਹਾਨੂੰ ਬਹੁਤ ਇੰਪੋਰਟੈਂਟ ਸਵਾਲ ਇਹਦੇ ਵਿੱਚੋਂ ਹੀ ਨਿਕਲ ਕੇ ਆਉਂਦਾ ਜਸਪ੍ਰੀਤ ਜੀ, ਕਿ ਕਿਸ ਏਜ ਗਰੁੱਪ ਨੂੰ ਇਹਦੇ ਵਿੱਚ ਜ਼ਿਆਦਾ ਇਨਵੈਸਟ ਕਰਨਾ ਚਾਹੀਦਾ? ਯੰਗਸਟਰ ਨੂੰ ਕਰਨਾ ਚਾਹੀਦਾ, ਰਿਟਾਇਰੀ ਨੂੰ ਕਰਨਾ ਚਾਹੀਦਾ, ਜਾਂ 50 ਸਾਲ ਵਾਲੇ ਬੰਦੇ ਨੂੰ ਜਾਂ 70 ਸਾਲ ਵਾਲੇ ਬੰਦੇ ਨੂੰ? ਕਿਉਂਕਿ ਸਾਡੇ ਆਡੀਅੰਸ ਦੀ ਡਿਫਰੈਂਟ ਏਜ ਗਰੁੱਪ ਹੈਗੀ ਹੈ, ਤੇ ਜੇ ਉਹ ਲਾਰਜ ਕੈਪ ਮਿਊਚੁਅਲ ਫੰਡ 'ਚ ਇਨਵੈਸਟ ਕਰਨ ਦਾ ਸੋਚ ਰਹੇ ਨੇ ਤੇ ਤੁਸੀਂ ਕੀ ਪ੍ਰਿਸਕ੍ਰਾਈਬ ਕਰਦੇ ਹੋ, ਤੁਹਾਡੀ ਕੀ ਸੁਜੈਸ਼ਨ ਹੈ?
ਬਹੁਤ ਹੀ ਸੋਹਣਾ ਸਵਾਲ ਹੈ ਜੀ। ਪਹਿਲੀ ਗੱਲ ਤੇ ਜਿਹੜਾ ਲਾਰਜ ਕੈਪ ਤੁਹਾਡੀਆਂ ਕੰਪਨੀਆਂ ਨੇ ਜਾਂ ਲਾਰਜ ਕੈਪ ਮਿਊਚੁਅਲ ਫੰਡ ਨੇ, ਇਹ ਹਰ ਇੱਕ ਦੇ ਪੋਰਟਫੋਲੀਓ 'ਚ ਹੋਣੇ ਚਾਹੀਦੇ ਨੇ, ਚਾਹੇ ਉਹ ਛੋਟੇ ਤੋਂ ਛੋਟਾ, ਚਾਹੇ ਉਹ ਵੱਡੇ ਤੋਂ ਵੱਡਾ। ਇਹ ਤੁਹਾਡੇ ਪੋਰਟਫੋਲੀਓ ਨੂੰ ਜਾਂ ਤੁਹਾਡੇ ਕਿਹੜੀ ਵਿੱਤੀ ਯੋਜਨਾ ਹੈ, ਜਿਹੜਾ ਤੁਸੀਂ ਉਹਦਾ ਇੱਕ ਸਫ਼ਰ ਸ਼ੁਰੂ ਕੀਤਾ ਹੈ, ਉਹਨੂੰ ਇੱਕ ਸਟੇਬਿਲਿਟੀ ਦਿੰਦਾ ਹੈ, ਇੱਕ ਉਹਨੂੰ ਠੋਸ ਸ਼ੁਰੂਆਤ ਦਿੰਦਾ ਆ। ਇਹਦੇ ਵਿੱਚ ਉੱਪਰ ਨੀਚੇ ਹੋਣ ਦਾ ਜਿਹੜਾ ਵੋਲੇਟਿਲਿਟੀ ਉਹ ਬਹੁਤ ਘੱਟ ਹੁੰਦੀ ਹੈ, because ਉਹ ਵੱਡੀਆਂ ਕੰਪਨੀਆਂ ਸਥਾਪਿਤ ਹੁੰਦੀਆਂ ਨੇ। ਜਿਹੜੇ ਵੱਡੇ ਉਮਰ ਦੇ ਲੋਕ ਨੇ, ਹੁਣ ਮੈਂ ਉਲਟਾ ਸ਼ੁਰੂ ਕਰਦਾ, ਜਿਹੜੇ ਰਿਟਾਇਰ ਹੋ ਚੁੱਕੇ ਨੇ, ਉਹਨਾਂ ਨੇ ਆਪਣੀ ਸਾਰੀ ਉਮਰ ਦੀ ਇੱਕ ਜਿਹੜੀ ਮਿਹਨਤ ਦੀ ਕਮਾਈ ਆ ਇਕੱਠੀ ਕੀਤੀ ਹੁੰਦੀ ਆ, ਉਹ ਨਹੀਂ ਚਾਹੁੰਦੇ ਕਿ ਮੇਰੀ ਕਮਾਈ ਉੱਪਰ ਥੱਲੇ ਹੋਵੇ, because ਉਹਨਾਂ ਦੇ ਖਰਚੇ ਉਸ ਅਕੋਰਡਿੰਗ ਨਿਰਧਾਰਤ ਹੋ ਚੁੱਕੇ ਹੁੰਦੇ ਨੇ, ਬੱਚਿਆਂ ਦੇ ਵਿਆਹ ਕਰਨੇ, ਸਾਰੀਆਂ ਚੀਜ਼ਾਂ, ਉਹਨਾਂ ਦੀਆਂ ਅੱਗੇ ਮੈਡੀਕਲ ਕੰਡੀਸ਼ਨਸ ਦੇ ਉੱਪਰ ਜਿਹੜੇ ਖਰਚੇ ਹੋਣੇ ਆ। ਤਾਂ ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰਦਾ ਕਿ ਜਿਹੜੇ 60-65 ਤੋਂ ਉੱਪਰ ਦੀ ਉਮਰ ਦੇ ਨਿਵੇਸ਼ਕ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਉਹ ਆਪਣਾ 70%, ਮਤਲਬ ਆਪਣੀ ਪੂੰਜੀ ਦਾ ਜਿਹੜਾ 70% ਹਿੱਸਾ ਉਹ ਲਾਰਜ ਕੈਪ ਕੰਪਨੀਆਂ ਦੇ ਵਿੱਚ ਹੀ ਨਿਵੇਸ਼ ਕਰਨ, ਕਿਉਂਕਿ ਉਹਨਾਂ ਦੀ ਉਮਰ ਅੱਗੇ ਉਨੀ ਜ਼ਿਆਦਾ ਨਹੀਂ ਹੁੰਦੀ ਤਾਂ ਕਿ ਉਹ ਰਿਸਕ ਲੈ ਸਕਣ ਤੇ ਉਹਨਾਂ ਨੂੰ ਸਟੇਬਲ ਰਿਟਰਨ ਚਾਹੀਦੀ ਹੁੰਦੀ ਆ, ਸਟੇਬਲ ਪੋਰਟਫੋਲੀਓ ਚਾਹੀਦਾ ਹੁੰਦਾ, ਤਾਂ ਉਹ ਲਾਰਜ ਕੈਪ ਦੇ ਵਿੱਚ ਸਭ ਤੋਂ ਵੱਧ ਪਰਸੈਂਟੇਜ ਰੱਖ ਸਕਦੇ ਨੇ। ਦੂਜੇ ਨੰਬਰ ਤੇ ਮੱਧ ਵਰਗ ਦੇ ਨੌਜਵਾਨ ਕਹਿ ਲਓ ਜਾਂ ਥੋੜ੍ਹੇ ਵੱਡੀ ਉਮਰ ਦੇ ਇਨਸਾਨ ਆ ਜਾਂਦੇ ਨੇ, ਜਿਹੜੇ 65 ਤੋਂ ਘੱਟ ਨੇ ਤੇ 40 ਤੋਂ ਵੱਧ ਨੇ। ਉਹਨਾਂ ਨੂੰ ਇਹ ਜਿਹੜੀ ਰੇਸ਼ੋ ਹੈ, ਮੇਰੇ ਅਕੋਰਡਿੰਗ 50% ਲਾਰਜ ਕੈਪ 'ਚ ਹੋ ਜਾਣੀ ਚਾਹੀਦੀ ਆ, 50% ਬਾਕੀ ਮਿਡ ਐਂਡ ਸਮਾਲ ਕੈਪ ਦੇ ਵਿੱਚ ਉਹਨਾਂ ਨੂੰ ਵੰਡ ਲੈਣਾ ਚਾਹੀਦਾ, ਤਾਂ ਕਿ ਉਹਨਾਂ ਕੋਲ ਸਮਾਂ ਜ਼ਿਆਦਾ ਹੁੰਦਾ ਵੱਡੀ ਉਮਰ ਦੇ ਲੋਕਾਂ ਨਾਲੋਂ ਤੇ ਉਹਨਾਂ ਦੀ ਰਿਟਰਨ ਉਹਨਾਂ ਨਾਲੋਂ ਜ਼ਿਆਦਾ ਬਣ ਜਾਂਦੀ। ਅਗਰ ਕਦੇ ਬਾਜ਼ਾਰ ਵਿੱਚ ਉੱਪਰ ਥੱਲੇ ਹੁੰਦਾ, ਜਿਵੇਂ ਕਰੋਨਾ ਵੇਲੇ ਹੋਇਆ, ਮਾਰਕੀਟ ਇੱਕਦਮ ਬਹੁਤ ਜ਼ਿਆਦਾ ਗਿਰ ਗਈ, ਬਟ ਉਹਨਾਂ ਕੋਲ ਸਮਾਂ ਹੁੰਦਾ ਉਹਨੂੰ ਦੇਣ ਦੇ ਲਈ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਤੇ ਇਸ ਕਰਕੇ ਜਿਹੜੇ ਉਹ ਲੋਕ ਨੇ, ਉਹ ਇਹਨੂੰ ਤਿੰਨੇ ਹਿੱਸਿਆਂ ਵਿੱਚ ਬਰਾਬਰ ਵੀ ਵੰਡ ਸਕਦੇ ਨੇ। ਤੇ ਉਸ ਤੋਂ ਬਾਅਦ ਆ ਜਾਂਦੀ ਹੈ ਜਿਹੜੀ ਅੱਜ ਦੀ ਜਨਰੇਸ਼ਨ ਕਹਿ ਲਓ, ਯੰਗ ਬੱਚੇ ਨੇ ਜਿਨ੍ਹਾਂ ਨੇ ਹੁਣ ਸ਼ੁਰੂ ਕੀਤਾ ਪੋਰਟਫੋਲੀਓ ਬਣਾਉਣਾ ਜਾਂ ਉਹਨਾਂ ਨੇ ਨੌਕਰੀਆਂ ਹੁਣ ਸ਼ੁਰੂ ਕੀਤੀਆਂ ਨੇ, ਉਹ ਆਪਦਾ 60 ਤੋਂ 70% ਜਿਹੜਾ ਪੈਸਾ ਉਹ ਮਿਡ ਐਂਡ ਸਮਾਲ 'ਚ ਪਾ ਸਕਦੇ ਨੇ, ਤਾਂ ਕਿ ਉਹਨਾਂ ਦਾ ਜਿਹੜਾ ਰਿਟਰਨ ਆ ਉਹ ਮੈਕਸੀਮਾਈਜ਼ ਹੋ ਜੇ ਤੇ ਉਹਨਾਂ ਦਾ ਜਿਹੜਾ ਵਿੱਤੀ ਯੋਜਨਾ ਉਹ ਬੜੀ ਤੇਜ਼ੀ ਨਾਲ ਛਲਾਂਗਾ ਲਗਾਉਂਦੀ ਹੋਈ ਅੱਗੇ ਨੂੰ ਭੱਜੇ ਤੇ ਕੰਪਾਊਂਡਿੰਗ ਦਾ ਉਹ ਫਾਇਦਾ ਸਭ ਤੋਂ ਜ਼ਿਆਦਾ ਚੁੱਕ ਸਕਦੇ ਨੇ।
ਠੀਕ ਹੈ ਜੀ। ਤੇ ਜਸਪ੍ਰੀਤ ਜੀ, ਤੁਸੀਂ ਬੜੇ ਸਿੰਪਲ ਸ਼ਬਦਾਂ ਨਾਲ ਸਾਨੂੰ ਸਮਝਾਇਆ, ਥੋੜਾ ਟੈਕਸ ਐਫੀਸ਼ੀਐਂਸੀ ਤੇ ਵੀ ਸਾਨੂੰ ਥੋੜਾ ਜਿਹਾ ਚਾਨਣਾ ਪਾ ਸਕਦੇ ਹੋ ਕਿ ਇਹਦੇ ਟੈਕਸ ਐਫੀਸ਼ੀਐਂਸੀ ਕਿੱਦਾਂ ਚੱਲਦੀ ਹੈ? ਉਹਦਾ ਵੀ ਥੋੜਾ ਆਈਡੀਆ ਦਿਓ ਇਸ ਫੰਡ ਦੇ ਬਾਰੇ।
ਟਾਈਗਰ ਜੀ, ਤੁਸੀਂ ਬੜਾ ਹੀ ਸੋਹਣਾ ਸਵਾਲ ਕੀਤਾ। ਜਿਹੜਾ ਟੈਕਸ ਹੈ ਜੀ, ਕਿਸੇ ਵੀ ਚੀਜ਼ ਤੇ ਲੱਗਦਾ। ਤੁਸੀਂ FD ਲੈ ਲਓ, ਪ੍ਰਾਪਰਟੀ ਵੇਚਦੇ ਹੋ ਉਹ ਲੈ ਲਓ, ਮਿਊਚੁਅਲ ਫੰਡ ਲੈ ਲਓ, ਹਰ ਇੱਕ ਤੇ ਟੈਕਸ ਲੱਗਦਾ। ਬਟ ਸਰਕਾਰ ਤੁਹਾਨੂੰ ਮੋਟੀਵੇਟ ਕਰਦੀ ਆ। ਮੋਟੀਵੇਟ ਕਿਸ ਤਰੀਕੇ ਕਰਦੀ ਆ? ਉਹ ਟੈਕਸ ਜਿੱਥੇ ਘੱਟ ਹੁੰਦਾ, ਉਹ ਚਾਹੁੰਦੀ ਹੈ ਕਿ ਤੁਸੀਂ ਇੱਥੇ ਪੈਸਾ ਇਨਵੈਸਟ ਕਰੋ, ਸਾਡਾ ਕੰਟਰੀ ਡਿਵੈਲਪ ਕਰੇ। ਜਦੋਂ ਵੱਡੀਆਂ ਕੰਪਨੀਆਂ 'ਚ ਪੈਸਾ ਜਾਊਗਾ, ਉਹ ਹੋਰ ਐਕਸਪੈਂਡ ਕਰਨਗੀਆਂ, ਹੋਰ ਇਨਫਰਾਸਟ੍ਰਕਚਰ ਲੈ ਕੇ ਆਉਣਗੀਆਂ, ਹੋਰ ਆਪਦੇ ਆਪ ਨੂੰ ਐਕਸਪੈਂਡ ਕਰਨੇ, ਨੌਕਰੀਆਂ ਮਿਲਣਗੀਆਂ ਬੱਚਿਆਂ ਨੂੰ, ਤੇ ਉਹ ਇਸ ਕਰਕੇ ਟੈਕਸ ਦੀ ਛੂਟ ਦਿੰਦੀ ਹੈ ਕਿਤੇ ਨਾ ਕਿਤੇ। ਇਸੇ ਤਰ੍ਹਾਂ ਜਿਹੜੇ ਮਿਊਚੁਅਲ ਫੰਡ ਵੀ ਨੇ, ਇਕੁਇਟੀ ਮਿਊਚੁਅਲ ਫੰਡ, ਮੈਂ ਸਾਰਿਆਂ ਦੀ ਗੱਲ ਕਰੂੰਗਾ, ਉਹ 'ਚ large, mid cap and small cap ਸਾਰੇ ਆ ਜਾਂਦੇ ਨੇ। ਇਹ ਬਾਕੀ ਜਿੰਨੇ ਵੀ ਇਨਵੈਸਟ ਕਰਨ ਦੇ ਮਾਧਿਅਮ ਨੇ, ਉਹਨਾਂ ਸਾਰਿਆਂ ਨਾਲੋਂ ਮੇਰੇ ਖਿਆਲ ਮੁਤਾਬਿਕ ਟੈਕਸ ਐਫੀਸ਼ੀਐਂਸੀ ਸਭ ਤੋਂ ਇੱਥੇ ਜ਼ਿਆਦਾ ਆ। ਹੁਣ ਮੈਨੂੰ ਇੱਕ ਸਿੰਪਲ ਭਾਸ਼ਾ ਵਿੱਚ ਦੱਸਦਾ, ਅਗਰ ਤੁਸੀਂ ਇੱਕ ਸਾਲ ਤੋਂ ਪਹਿਲਾਂ ਇੱਥੇ ਪੈਸਾ ਕੱਢ ਲੈਂਦੇ ਹੋ, ਮੰਨ ਲਓ ਪ੍ਰੋਫਿਟ ਬੁੱਕ ਕਰ ਲੈਂਦੇ ਹੋ, ਤਾਂ ਤੁਹਾਨੂੰ 20% ਸਿੱਧਾ ਸਿੱਧਾ ਟੈਕਸ ਲੱਗੇਗਾ, ਚਾਹੇ ਤੁਸੀਂ 30% ਦੀ ਬ੍ਰੈਕਟ ਚਾਹੁੰਦੇ ਹੋ, ਚਾਹੇ ਤੁਸੀਂ ਜ਼ੀਰੋ ਚਾਹੁੰਦੇ ਹੋ। ਅਗਰ ਤੁਸੀਂ 365 ਦਿਨ, ਮਤਲਬ ਇੱਕ ਸਾਲ ਤੋਂ ਬਾਅਦ ਪ੍ਰੋਫਿਟ ਬੁੱਕ ਕਰਦੇ ਹੋ, ਤਾਂ ਤੁਹਾਡਾ ਜਿਹੜਾ ਸਿੱਧਾ ਟੈਕਸ ਆ, ਲੌਂਗ ਟਰਮ ਕੈਪੀਟਲ ਗੇਨ ਜਿਹਨੂੰ ਅਸੀਂ ਕਹਿੰਦੇ ਆ, ਉਹ 12.5% ਰਹਿ ਜਾਂਦਾ ਆ, ਜੋ ਕਿ ਜਿਹੜਾ 30% ਵਿੱਚ ਆਉਂਦਾ ਉਹਦੇ ਲਈ ਤਾਂ ਬੜਾ ਹੀ ਬਹੁਤ ਵੱਡਾ ਇਹ ਕੱਟ ਹੈ ਕਿ ਉਹਨੂੰ 30 ਤੋਂ ਸਿੱਧਾ 12.5 ਦੇਣਾ। ਔਰ ਸਭ ਤੋਂ ਵੱਡੀ ਜਿਹੜੀ ਨਵੇਂ ਨਿਵੇਸ਼ਕ ਸ਼ੁਰੂ ਕਰ ਰਹੇ ਨੇ, ਜਿਨ੍ਹਾਂ ਲਈ ਇਹ ਪ੍ਰੋਗਰਾਮ ਬਣਿਆ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ, ਤੁਸੀਂ ਅਗਰ ਸ਼ੁਰੂ ਕਰਦੇ ਹੋ ਤਾਂ ਜਿਹੜਾ ਪਹਿਲਾ 1.25 ਲੱਖ ਹੈ, ਇਸ ਦੇ ਉੱਪਰ ਪ੍ਰੋਫਿਟ ਹਰ ਸਾਲ ਪਰ ਪੈਨ ਕਾਰਡ, ਮਤਲਬ ਇੱਕ ਇਨਸਾਨ ਜੋ ਇਨਵੈਸਟ ਕਰਦਾ ਉਹਦਾ 1.25 ਲੱਖ ਰੁਪਈਆ ਟੈਕਸ ਜਿਹੜਾ ਪ੍ਰੋਫਿਟ ਹੈ ਉਹ ਬਿਲਕੁਲ ਟੈਕਸ ਤੋਂ ਫ੍ਰੀ ਹੈ।
ਮਾਫ ਹੈਗਾ।
ਸਰਕਾਰ ਉਸ ਤੇ 1 ਰੁਪਈਆ ਵੀ ਟੈਕਸ ਨਹੀਂ ਲੈਂਦੀ। ਅਗਰ ਉਸ ਤੋਂ ਉੱਪਰ ਆਪਾਂ ਪ੍ਰੋਫਿਟ ਜਾਂ ਮੁਨਾਫਾ ਕਮਾਉਂਦੇ ਆ, ਉਸ ਦੇ ਉੱਪਰ ਹੀ ਮੈਨੂੰ 12.5% ਲੌਂਗ ਟਰਮ ਟੈਕਸ ਲੱਗਦਾ ਤੇ 20% ਸ਼ਾਰਟ ਟਰਮ।
ਇੱਕ ਤੁਹਾਡੀ ਗੱਲਾਂ ਤੋਂ ਮੈਨੂੰ ਇੱਕ ਉਦਾਹਰਣ ਯਾਦ ਆ ਰਿਹਾ ਰਿਲਾਇੰਸ ਇੰਡਸਟਰੀਜ਼ ਦਾ, ਜਿਹੜੀ ਸਾਡੇ ਦੇਸ਼ ਦੇ ਸਭ ਤੋਂ ਜ਼ਿਆਦਾ ਵੱਡੀ ਕੰਪਨੀ ਮਾਰਕੀਟ ਕੈਪੀਟਲਾਈਜੇਸ਼ਨ ਦੇ ਵਿੱਚ ਹੈਗੀ ਹੈ, ਕਿ 1917 ਦੇ ਦਸ਼ਕ ਦੇ ਵਿੱਚ ਇਹ ਪੌਦਾ ਸੀ, ਛੋਟੀ ਕੰਪਨੀ ਸੀ, ਇਹ ਸਮਾਲ ਕੈਪ ਸੀ। 80 90 ਦੇ ਦਸ਼ਕਾਂ 'ਚ ਇਹ ਮਿਡ ਕੈਪ ਬਣੀ ਔਰ 2000 ਜਾਂ 95 ਦੇ ਬਾਅਦ ਇਹ ਲਾਰਜ ਕੈਪ ਔਰ ਇੱਕ ਬੜੀ ਵੱਡੀ ਕੰਪਨੀ ਬਣ ਗਈ ਔਰ ਅੱਜ ਇਹ ਬਹੁਤ ਸਾਰੇ ਚੀਜ਼ਾਂ 'ਚ ਹੈਗੀ ਹੈ, ਭਾਵੇਂ ਟੈਲੀਕਾਮ ਹੋਣ, ਆਇਲ ਰਿਫਾਈਨਰੀ ਹੋਣ, ਰਿਟੇਲ ਹੋਣ। ਸੋ ਜਸਪ੍ਰੀਤ ਜੀ, ਤੁਸੀਂ ਬੜਾ ਅੱਛਾ ਚਾਨਣਾ ਪਾਇਆ ਲਾਰਜ ਕੈਪ ਫੰਡਸ ਦੇ ਬਾਰੇ। ਹੁਣ ਅਸੀਂ ਗੱਲ ਕਰਾਂਗੇ ਨੈਕਸਟ ਟੌਪਿਕ ਦੇ ਵਿੱਚ, ਜਿਹੜਾ ਇਹਦੇ ਨਾਲ ਲਿੰਕਡ ਹੈਗਾ, large and mid cap fund. Large cap ਤੁਸੀਂ ਬੜੇ ਸੋਹਣੇ ਤਰੀਕੇ ਨਾਲ ਦੱਸਿਆ ਕੀ ਹੁੰਦਾ ਹੈ, ਥੋੜਾ ਜਿਹਾ ਮਿਡ ਕੈਪ ਕੀ ਹੁੰਦਾ ਹੈ, ਇਹਦੇ ਉੱਤੇ ਵੀ ਸਾਨੂੰ ਸਮਝਾਓ।
ਟਾਈਗਰ ਜੀ, ਜਿਹੜਾ mid cap, large and mid cap category ਹੈ, ਇਹ ਤਾਂ ਇੱਕ ਕੈਟਾਗਰੀ ਸੇਬੀ ਨੇ ਬਣਾਈ ਹੈ। ਇਸ ਤੇ ਜਾਣ ਤੋਂ ਪਹਿਲਾਂ ਆਪਾਂ ਮਿਡ ਕੈਪ ਬਾਰੇ ਸਮਝ ਲਈਏ ਕਿ ਮਿਡ ਕੈਪ ਕੀ ਹੁੰਦਾ। ਜਿੱਦਾਂ ਲਾਰਜ ਕੈਪ ਦੀ ਆਪਾਂ ਗੱਲ ਕੀਤੀ ਸੀ ਕਿ ਜਿਹੜੀਆਂ ਪਹਿਲੀਆਂ 1 ਤੋਂ 100 ਕੰਪਨੀਆਂ ਨੇ, ਉਹ ਲਾਰਜ ਕੈਪ ਨੇ according to the market capitalization। ਇੱਦਾਂ ਹੀ ਜਿਹੜੀ 101 ਤੋਂ ਲੈ ਕੇ 250 ਕੰਪਨੀਆਂ, ਜਾਂ ਇਹ ਕਹਿ ਲਓ 100 ਤੋਂ ਬਾਅਦ ਵਾਲੀਆਂ 150 ਕੰਪਨੀਆਂ, ਇਹਨਾਂ ਨੂੰ ਸੇਬੀ ਨੇ ਮਿਡ ਕੈਪ ਕੈਟਾਗਰੀ ਦਾ ਨਾਮ ਦਿੱਤਾ ਜਾਂ ਮਿਡ ਕੈਪ ਸਟਾਕਸ ਦਾ ਨਾਮ ਦਿੱਤਾ। ਉਸ ਤੋਂ ਬਾਅਦ ਇਹਨਾਂ ਨੂੰ ਮਿਊਚੁਅਲ ਫੰਡ ਨੇ ਮਿਡ ਕੈਪ ਕੈਟਾਗਰੀ ਬਣਾ ਦਿੱਤੀ। ਇਹਨਾਂ ਦੀ ਜਿਹੜੀ ਕੈਪੀਟਲਾਈਜੇਸ਼ਨ ਆ, ਉਹੀ ਜਿੱਦਾਂ ਲਾਰਜ ਕੈਪ ਹੁੰਦੀ ਆ, ਨੰਬਰ ਆਫ ਸ਼ੇਅਰਸ ਨੂੰ ਮਲਟੀਪਲਾਈ ਕਰ ਦਿਓ ਉਹਦੀ ਮਾਰਕੀਟ ਕੀਮਤ ਦੇ ਨਾਲ ਤੇ ਉਹਦੀ ਵੈਲਿਊਏਸ਼ਨ ਨਿਕਲ ਆਉਂਦੀ ਹੈ। ਜਿਹੜੀਆਂ ਮਿਡ ਕੈਪ ਕੰਪਨੀਆਂ ਨੇ, ਇਹ ਲਾਰਜ ਕੈਪ ਨਾਲੋਂ ਥੋੜ੍ਹੀਆਂ ਵੋਲੇਟਾਈਲ ਹੁੰਦੀਆਂ ਨੇ। ਵੋਲੇਟਾਈਲ ਦਾ ਮਤਲਬ ਕਹਿਣਾ ਚਾਹੂੰਗਾ, ਇਹਨਾਂ ਦਾ ਰੇਟ ਉੱਪਰ ਥੱਲੇ ਉਹਨਾਂ ਨਾਲੋਂ ਜ਼ਿਆਦਾ ਹੁੰਦਾ, ਬਟ ਇਹ 'ਚ ਮੁਨਾਫਾ ਵੀ ਜ਼ਿਆਦਾ ਹੁੰਦਾ। ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇਣੀ ਚਾਹੂੰਗਾ ਜਿੱਥੋਂ ਆਮ ਦਰਸ਼ਕ, ਸਾਰੇ ਦਰਸ਼ਕ ਇਹ ਸਮਝ ਜਾਣਗੇ ਕਿ ਮਿਡ ਕੈਪ ਤੇ ਲਾਰਜ ਕੈਪ 'ਚ ਕੀ ਫਰਕ ਹੁੰਦਾ। ਮੈਂ ਉਦਾਹਰਨ ਲੈਣ ਦੇ ਲਈ ਇੱਕ HDFC bank ਦਾ ਉਦਾਹਰਨ ਲੈਣਾ ਤੇ ਇੱਕ ਜਿਹੜੀ ਨਵੀਂ ਬੈਂਕ ਆਈ ਹੈ, ਕੋਈ ਬੰਧਨ ਬੈਂਕ ਜਾਂ IDFC bank ਲੈ ਲਓ, ਜਿਹੜੀਆਂ ਨਵੀਆਂ ਬੈਂਕਾਂ ਨੇ। HDFC bank ਅਗਰ ਤੁਸੀਂ ਦੇਖੋਗੇ, ਤੁਹਾਨੂੰ ਹਰ ਛੋਟੇ ਸ਼ਹਿਰਾਂ ਵਿੱਚ, ਵੱਡੇ ਸ਼ਹਿਰਾਂ 'ਚ, ਕਸਬਿਆਂ 'ਚ, ਤੁਸੀਂ ਸੜਕ ਤੋਂ ਲੰਘ ਰਹੇ ਹੋ, ਤੁਹਾਨੂੰ HDFC bank 5-7 kilometre ਬਾਅਦ ਦਿਖ ਜਾਂਦਾ ਆ। ਉਹਨੇ ਹਰ ਜਗ੍ਹਾ ਆਪਣੇ ਆਪ ਨੂੰ ਫੈਲਾ ਚੁੱਕਿਆ। HDFC bank ਹਰ ਸਾਲ ਬਾਅਦ ਅਗਰ ਬ੍ਰਾਂਚਾਂ ਖੋਲ੍ਹਣੀਆਂ ਚਾਹੇ, ਕਿੰਨੀਆਂ ਬ੍ਰਾਂਚਾਂ ਖੋਲ੍ਹ ਲੂਗਾ ਸਾਲ ਦੀਆਂ? ਮੇਰੇ ਖਿਆਲ 100, 200, 150, ਜਿੰਨੀਆਂ ਵੀ ਉਹਨੂੰ ਜਿੱਥੇ ਜਿੱਥੇ ਲੋਕੇਸ਼ਨਸ ਉਹਦੀਆਂ ਪੈਂਡਿੰਗ ਨੇ। ਬਟ ਜਿਹੜੀ ਨਵੀਂ ਬੈਂਕ ਆਈ ਆ, IDFC ਕਿਹਾ ਆਪਾਂ, ਬੰਧਨ ਕਿਹਾ, ਉਹਨਾਂ ਦੀਆਂ ਇੰਡੀਆ ਦੇ ਵਿੱਚ ਬ੍ਰਾਂਚਾਂ ਲੈਟਸ 300 ਨੇ ਜਾਂ 400 ਨੇ, ਉਹਨਾਂ ਕੋਲ ਸਾਰਾ ਬਾਜ਼ਾਰ ਖੁੱਲ੍ਹਾ ਪਿਆ, ਉਹ ਸਾਲ ਦੀ 500 ਬ੍ਰਾਂਚ ਵੀ ਖੋਲ੍ਹ ਸਕਦੇ ਨੇ। ਤੇ ਇਸ ਕਰਕੇ ਉੱਥੇ ਜਿਹੜਾ ਜਦੋਂ 500 ਬ੍ਰਾਂਚਾਂ ਉਹ ਖੋਲ੍ਹਣਗੇ HDFC ਦੇ ਕੰਪੈਰੀਜ਼ਨ 'ਚ 100 ਦੇ ਵਿੱਚ, ਉਹਨਾਂ ਦਾ ਮੁਨਾਫਾ ਅਲਟੀਮੇਟਲੀ ਉਸ ਨੂੰ ਜ਼ਿਆਦਾ ਹੀ ਆਏਗਾ, because ਉਹ ਬਿਜ਼ਨਸ ਸ਼ੁਰੂ ਕੀਤਾ ਉਹਨਾਂ ਨੇ, ਇੱਕ ਮੱਧ ਵਰਗ ਤੇ ਹਜੇ ਮੱਧ ਪੜਾਅ ਤੇ ਪਹੁੰਚੇ ਹੋਏ ਨੇ। ਤੇ ਇਸ ਕਰਕੇ ਇਹਨਾਂ 'ਚ ਵੋਲੇਟਿਲਿਟੀ ਵੀ ਜ਼ਿਆਦਾ ਹੁੰਦੀ ਆ, ਲਾਰਜ ਕੈਪ ਦੇ ਅਕੋਰਡਿੰਗ ਰਿਟਰਨ ਵੀ ਜ਼ਿਆਦਾ ਹੁੰਦੀ ਆ।
ਸੋ ਜਸਪ੍ਰੀਤ ਜੀ, ਫਿਰ ਇਹਦਾ ਮਤਲਬ ਇਹ ਹੈ ਜਿਹੜਾ ਮਿਡ ਕੈਪ ਫੰਡ ਹੈਗਾ, ਉਹ ਜਿਹੜਾ ਬੰਦਾ ਰਿਟਾਇਰੀ ਹੈ, ਉਹ ਕੋਸ਼ਿਸ਼ ਕਰਕੇ ਨਾ ਲਾਵੇ, ਜੇ ਲਾ ਰਿਹਾ ਤਾਂ ਬਹੁਤ ਘੱਟ ਪਰਸੈਂਟੇਜ, 5 ਜਾਂ 10% ਰਿਸਟ੍ਰਿਕਟ ਕਰਕੇ ਰੱਖੇ, ਤਾਂ ਕਿ ਜਿਹੜਾ ਉਹਨਾਂ ਦਾ ਪੋਰਟਫੋਲੀਓ ਜ਼ਿਆਦਾ ਸਟੇਬਲ ਰਹੇ। ਕੀ ਮੈਂ ਕਹਿਣਾ ਸਹੀ ਹੈ?
ਤੁਹਾਡਾ ਬਿਲਕੁਲ ਕਹਿਣਾ ਬਿਲਕੁਲ ਸਹੀ ਆ, ਬਟ ਹਰ ਇੱਕ ਨਿਵੇਸ਼ਕ ਹੈ ਨਾ ਜੀ, ਉਹਦੀ ਜਿਹੜੀ ਆਪਦੀ ਇੱਕ ਰਿਸਕ ਲੈਣ ਦੀ ਸ਼ਮਤਾ ਆ, ਉਹਦੇ ਤੇ ਵੀ ਡਿਪੈਂਡ ਕਰਦਾ ਆ। ਹੁਣ ਇੱਕ ਨਿਵੇਸ਼ਕ ਹੈ ਜਿਹੜਾ ਰਿਟਾਇਰ ਤਾਂ ਹੋ ਗਿਆ, ਬਟ ਉਹਦੇ ਕੋਲ ਪਰਮਾਤਮਾ ਨੇ ਬਹੁਤ ਸੋਹਣਾ ਉਹਨੂੰ ਪੈਸਾ ਦਿੱਤਾ ਆ, ਉਹਦੇ ਕੋਲ ਪੈਸਾ ਹੈਗਾ ਆ, ਬਟ ਉਹ ਕਹਿੰਦਾ ਯਾਰ ਮੈਂ 10% ਤੇ ਜਾਂ 15% ਤੇ ਮੈਂ ਐਕਸਟਰਾ ਰਿਸਕ ਲੈ ਸਕਦਾ, ਤਾਂ ਕਿ ਮੇਰੇ ਜਿਹੜਾ ਓਵਰਆਲ ਪੋਰਟਫੋਲੀਓ ਹੈ ਜਾਂ ਓਵਰਆਲ ਜਿਹੜੀ ਵਿੱਤੀ ਯੋਜਨਾ ਆ, ਉਹਦੀ ਰਿਟਰਨ, ਉਦਾਹਰਨ ਦੇ ਤੌਰ ਤੇ ਮੈਂ ਕਹਿ ਰਿਹਾ, ਜੇ 12% ਆ ਰਹੀ ਆ ਤਾਂ ਮੈਂ 13 ਜਾਂ 14 ਕਰਨ ਦੇ ਲਈ ਮੈਨੂੰ ਮਿਡ ਕੈਪ 'ਚ ਜਾਣਾ ਹੀ ਪਊਗਾ। ਇਹ ਹਰ ਇੱਕ ਨਿਵੇਸ਼ਕ ਦੇ ਆਪਣੇ ਡਿਸੀਜਨ ਨੇ, ਉਹਦੇ ਗੋਲ ਨੂੰ ਦੇਖਦੇ ਹੋਏ ਕਿ ਮੇਰੇ ਅੱਗੇ ਫਿਊਚਰ ਦੇ ਗੋਲ ਕੀ ਨੇ, ਮੇਰੀਆਂ ਲੋੜਾਂ ਕੀ ਨੇ, ਉਸ ਦੇ ਅਕੋਰਡਿੰਗ ਉਹ ਡਿਸੀਜਨ ਲਿਆ ਜਾ ਸਕਦਾ। ਬਟ ਹਾਂ, ਤੁਹਾਡਾ ਕਹਿਣਾ ਬਿਲਕੁਲ ਠੀਕ ਆ ਕਿ ਜਿਹੜੇ ਰਿਟਾਇਰੀ ਬੰਦੇ ਨੇ ਜਾਂ ਜਿਨ੍ਹਾਂ ਦੀ ਏਜ ਰਿਟਾਇਰਮੈਂਟ ਤੋਂ ਉੱਪਰ ਲੰਘ ਚੁੱਕੀ ਆ, ਉਹ ਜਿੰਨਾ ਘੱਟ ਹੋਣ ਉਸ ਦੇ ਵਿੱਚ ਨਿਵੇਸ਼ ਕਰਨ, ਜ਼ਿਆਦਾ ਲਾਰਜ ਕੈਪ ਵੱਲ ਰੱਖਣ। ਬਟ ਹਾਂ, ਇਹ ਜ਼ਰੂਰੀ ਹੈ ਕਿ ਇਸ ਤੋਂ ਵਾਂਝੇ ਵੀ ਨਾ ਰਹਿਣ, ਇਹਦਾ ਫਾਇਦਾ ਲੈਣ ਲਈ ਕੁਛ ਨਾ ਕੁਛ ਪਰਸੈਂਟੇਜ ਇਹਦੇ ਵਿੱਚ ਬਣਾ ਕੇ ਰੱਖਣ, ਜੋ ਕਿ ਉਹਨਾਂ ਦੇ ਪੋਰਟਫੋਲੀਓ ਨੂੰ ਮੈਂ ਕਹੂੰਗਾ ਕਿ ਖੰਭ ਲਾਊਗੀ। ਇੱਕ ਰਿਟਰਨ ਵਧਣਾ ਇੱਕ ਖੰਭ ਦੇ ਬਰਾਬਰ ਹੀ ਹੁੰਦਾ। ਲੰਬੇ ਸਮੇਂ 'ਚ ਅਗਰ ਮੇਰੀ ਦਰਸ਼ਕਾਂ ਨੂੰ ਇੱਕ ਛੋਟੀ ਜਿਹੀ ਅਪੀਲ ਹੈ ਕਿ ਕਦੇ ਵੀ ਸਮਾਂ ਕੱਢ ਕੇ ਕੰਪਾਊਂਡਿੰਗ ਦੇ ਉੱਪਰ ਬਹੁਤ ਇਨਫੋਰਮੇਸ਼ਨ ਇੰਟਰਨੈਟ ਤੋਂ ਮਿਲਦੀ ਆ, ਕੰਪਾਊਂਡਿੰਗ ਬਾਰੇ ਪੜ੍ਹਨ, 20 ਸਾਲ ਦਾ ਫਰਕ ਦੇਖਣ ਵੀ 1% ਦੇ ਫਰਕ ਨਾਲ ਤੁਹਾਡੀ ਇਨਵੈਸਟਮੈਂਟ 'ਚ ਕਿੰਨਾ ਰਿਟਰਨ ਦਾ ਫਰਕ ਪੈ ਜਾਂਦਾ, ਆਪਾਂ ਕਦੇ ਸੋਚਿਆ ਹੀ ਨਹੀਂ ਹੁੰਦਾ ਇਸ ਚੀਜ਼ ਦਾ।
ਕਿੰਨਾ ਫਰਕ ਪੈਂਦਾ। ਇੱਕ ਜਸਪ੍ਰੀਤ ਜੀ, ਇਹਦੇ 'ਚ ਬਹੁਤ ਇੰਪੋਰਟੈਂਟ ਗੱਲ ਆ ਰਹੀ ਹੈ ਕਿ ਅਸੀਂ ਕਹਿ ਰਹੇ ਮਿਡ ਕੈਪ ਲਾਰਜ ਕੈਪ ਨੂੰ ਜ਼ਿਆਦਾ ਵੋਲੇਟਾਈਲ ਹੁੰਦਾ ਹੈ, ਬੜੇ ਅੱਛੇ ਸ਼ਬਦਾਂ 'ਚ ਤੁਸੀਂ ਸਮਝਾਇਆ। ਇੱਕ ਗੱਲ ਹੋਰ ਕਰੀਏ ਕਿ ਜਿਹੜਾ ਬੰਦਾ ਲਾਰਜ ਕੈਪ ਕਹਿ ਰਿਹਾ, ਤੁਸੀਂ ਜਿਵੇਂ ਪਹਿਲੇ ਪਾਰਟ 'ਚ ਕਿਹਾ ਸੀ, ਉਹ 4 ਤੋਂ 5 ਸਾਲ ਦੀ ਅਵਧੀ ਦਾ ਸੋਚ ਕੇ ਕਰੇ। ਜਿਹੜਾ ਮਿਡ ਕੈਪ ਪਾ ਰਿਹਾ ਹੈ, ਉਹਦੇ 'ਚ ਬੰਦਾ ਕਿੰਨਾ ਸਾਲ ਸੋਚ ਕੇ ਇਨਵੈਸਟਮੈਂਟ ਕਰੇ ਤਾਂ ਕਿ ਉਹਨੂੰ ਜਿਹੜੀ ਵੋਲੇਟਿਲਿਟੀ ਅਬਜ਼ੌਰਬ ਹੋ ਜਾਏ ਜਾਂ ਘਟ ਜਾਏ?
ਬਹੁਤ ਹੀ ਸੋਹਣਾ ਸਵਾਲ ਹੈ ਜੀ। ਲਾਰਜ ਕੈਪ ਦੇ ਵਿੱਚ ਆਪਾਂ 5 ਸਾਲ ਦੀ ਗੱਲ ਕੀਤੀ ਸੀ, ਇੱਥੇ ਵੀ ਘੱਟੋ ਘੱਟ 5 ਤਾਂ ਹੋਣਾ ਹੀ ਚਾਹੀਦਾ। ਅਗਰ ਤੁਸੀਂ 5 ਨੂੰ 7, 8, 10 ਸਾਲ ਕਰ ਸਕਦੇ ਹੋ ਤਾਂ ਉਹਦੇ ਵਰਗੀ ਤਾਂ ਕੋਈ ਰੀਸ ਹੀ ਹੈ ਨਹੀਂ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ, ਮੈਂ ਦਰਸ਼ਕਾਂ ਨੂੰ ਇੱਕ ਕਹਿ ਲਓ ਹੋਮਵਰਕ ਦਿੰਦਾ। ਤੁਸੀਂ ਆਪਣੇ ਕੈਲਕੂਲੇਟਰਾਂ ਤੇ ਜਾਂ ਆਪਣੇ ਅੱਜ ਕੱਲ੍ਹ ਇੰਟਰਨੈਟ ਤੇ ਤੁਸੀਂ ਅਗਰ ਪਾਓਗੇ ਲਮਸਮ ਕੈਲਕੂਲੇਟਰ ਜਾਂ ਸਿਪ ਕੈਲਕੂਲੇਟਰ, ਜਿਹੜੇ ਕੋਈ ਨਿਵੇਸ਼ਕ ਸਿਪ ਕਰਦੇ ਨੇ ਉਹ ਸਿਪ ਦੀ ਵੀ ਕੈਲਕੂਲੇਸ਼ਨ ਕਰ ਸਕਦੇ ਨੇ। ਤੁਸੀਂ 1 ਸਾਲ ਦੀ ਜਿਹੜੀ 5 ਸਾਲ ਦੀ ਕੰਪਾਊਂਡਿੰਗ 12 ਜਾਂ 14% ਤੇ ਕਰਕੇ ਦੇਖੋ ਤੇ ਉਹੀ ਤੁਸੀਂ 1% ਵਧਾ ਕੇ 10 ਸਾਲ ਤੇ ਕਰਕੇ ਦੇਖੋ, ਤੁਹਾਨੂੰ ਤੁਹਾਡੀਆਂ ਅੱਖਾਂ ਨੇ ਖੁਦ ਨਹੀਂ ਯਕੀਨ ਕਰਨਾ ਕਿ ਮੇਰਾ ਪੈਸਾ ਇੰਨਾ ਕਿਵੇਂ ਵੱਧ ਗਿਆ। ਕਿਉਂਕਿ ਇਹ ਆਪਾਂ 9ਵੀਂ ਕਲਾਸ ਦੇ ਵਿੱਚ ਆਪਾਂ ਨੂੰ ਚੱਕਰਵਿਰਤੀ ਦਾ ਜੋ ਮੈਨੂੰ ਯਾਦ ਹੈ ਇਹ ਫਾਰਮੂਲਾ ਹੁੰਦਾ ਸੀ, ਪਰ ਜ਼ਿੰਦਗੀ ਦੇ ਵਿੱਚ ਇਹਨੂੰ ਅਪਲਾਈ ਬਹੁਤ ਥੋੜ੍ਹੇ ਲੋਕ ਕਰਦੇ ਨੇ। ਮੈਂ ਇੱਕ ਇਹਨੂੰ ਛੋਟੀ ਜਿਹੀ ਉਦਾਹਰਨ ਨਾਲ ਸਮੇਟਣਾ ਚਾਹੂੰਗਾ। ਕੁਝ ਦਿਨ ਪਹਿਲਾਂ ਕਿਸੇ ਅਸੀਂ ਕਲਾਇੰਟ ਦੇ ਦਫ਼ਤਰ ਵਿੱਚ ਬੈਠੇ ਸੀ, ਉਹਨਾਂ ਨੇ ਨਿਵੇਸ਼ ਕਰਨ ਦੀ ਚਲੋ ਸਾਡੇ ਨਾਲ ਡਿਸਕਸ਼ਨ ਹੋ ਰਹੀ ਸੀ ਕਿ ਕਿੱਦਾਂ ਨਿਵੇਸ਼ ਕਰਿਆ ਜਾਵੇ, ਕਿੰਨਾ ਨਿਵੇਸ਼ ਕਰਿਆ ਜਾਵੇ।
ਉਹਨਾਂ ਨੂੰ ਮੈਂ ਪੁੱਛਿਆ, ਜੀ ਤੁਹਾਨੂੰ ਨੌਕਰੀ ਕਰਦੇ ਕਿੰਨੇ ਸਾਲ ਹੋ ਗਏ? ਉਹਨਾਂ ਨੇ ਬੜਾ ਸੋਹਣਾ ਸਵਾਲ ਆਨਸਰ ਦਿੱਤਾ, ਕਹਿੰਦੇ ਜੀ ਮੈਨੂੰ 40 ਸਾਲ ਹੋ ਗਏ। ਤੇ ਮੈਂ ਉਹਨਾਂ ਨੂੰ ਇੱਕ ਛੋਟੀ ਜਿਹੀ ਉਦਾਹਰਨ ਬਣਾ ਕੇ ਦਿੱਤੀ ਤਾਂ ਕਿ ਉਹਨਾਂ ਨੂੰ ਕੰਪਾਊਂਡਿੰਗ ਸਿਖਾ ਸਕਾਂ। ਮੈਂ ਕਿਹਾ ਜੀ ਅਗਰ ਤੁਸੀਂ 40 ਸਾਲ ਪਹਿਲਾਂ ਐਵਰੇਜ ਕੱਢ ਲੈਂਦੇ ਆਪਾਂ, ਅੱਜ ਤੁਸੀਂ 50,000 ਰੁਪਏ ਮਹੀਨਾ ਵੀ ਜੋੜ ਸਕਦੇ ਹੋ, ਉਸ ਟਾਈਮ ਤੁਸੀਂ 100 ਰੁਪਈਆ ਵੀ ਜੋੜ ਸਕਦੇ ਸੀ। ਜੇ 500 ਰੁਪਈਆ ਮਹੀਨੇ ਦਾ ਜੋੜਦੇ ਔਰ 40 ਸਾਲ ਤੱਕ ਤੁਸੀਂ ਜੋੜਦੇ ਰਹਿੰਦੇ ਤਾਂ ਅੱਜ ਤੁਹਾਡੇ ਕੋਲ ਕਿੰਨਾ ਪੈਸਾ ਹੋ ਜਾਂਦਾ? ਉਹਨਾਂ ਨੇ ਜੀ ਜਵਾਬ ਦਿੱਤਾ ਵੀ 10 ਲੱਖ ਹੋ ਜਾਂਦਾ, 20 ਲੱਖ ਹੋ ਜਾਂਦਾ। ਮੈਂ ਉਹਨਾਂ ਨੂੰ ਕੈਲਕੂਲੇਟ ਕਰਕੇ ਦਿਖਾਇਆ ਕਿ ਇਹ ਪੈਸਾ ਤੁਹਾਡਾ ਜੀ 85 ਲੱਖ ਰੁਪਈਆ ਹੋ ਜਾਂਦਾ। ਮਤਲਬ ਉਹਨਾਂ ਨੂੰ ਇੰਨਾ ਅਚੰਭਾ ਲੱਗਾ ਕਿ ਯਾਰ 85 ਲੱਖ ਰੁਪਈਆ ਜੋ ਤਾਂ ਮੇਰੇ ਕੋਲ ਤਾਂ ਕਹਿੰਦੇ ਅੱਜ ਵੀ ਨਹੀਂ ਇਕੱਠਾ ਹੋਇਆ ਇੰਨੇ ਸਾਲ ਮੈਨੂੰ ਨੌਕਰੀ ਕਰਨ ਤੋਂ ਬਾਅਦ। ਬਟ ਇਸ ਉਦਾਹਰਨ ਦੇ ਰਾਹੀਂ ਮੈਂ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦਾ, ਜਿਵੇਂ ਬੂੰਦ ਬੂੰਦ ਨਾਲ ਘੜਾ ਭਰ ਜਾਂਦਾ ਨਾ ਜੀ, ਉਕਣੀ ਛੋਟੀ ਛੋਟੀ ਸੇਵਿੰਗ ਨਾਲ, ਛੋਟੀ ਛੋਟੀ ਤੁਹਾਡੀ ਜੋ ਤੁਸੀਂ ਕੋਸ਼ਿਸ਼ ਕਰਦੇ ਹੋ ਉਹਦੇ ਨਾਲ ਤੁਹਾਡਾ ਘੜਾ ਭਰ ਜਾਂਦਾ। ਔਰ ਦੂਜੀ ਸਭ ਤੋਂ ਵੱਡੀ ਚੀਜ਼ ਜਿਹੜੀ ਸੇਵਿੰਗ ਹੈ ਨਾ ਜੀ, ਉਹ ਜ਼ਬਰਦਸਤੀ ਦੀ ਹੈ। ਤੁਸੀਂ ਜ਼ਬਰਦਸਤੀ ਆਪਣੇ ਆਪ ਨੂੰ ਖਿੱਚ ਕੇ ਸੇਵਿੰਗ ਕਰਨੀ ਸ਼ੁਰੂ ਕਰ ਲਓਗੇ ਤਾਂ ਉਹ ਹੁੰਦੀ ਰਹੇਗੀ, ਨਹੀਂ ਖਰਚੇ ਤਾਂ ਜਿੰਨੇ ਮਰਜ਼ੀ ਵਧਾ ਲਓ ਉਹ ਹੋ ਹੀ ਜਾਣੇ ਆ। ਤਾਂ ਕਿ ਤੁਹਾਡਾ ਸੋਹਣਾ ਭਵਿੱਖ ਹੋਵੇ, ਜਦੋਂ ਤੁਹਾਨੂੰ ਵੱਡੀ ਉਮਰ 'ਚ ਬੈਠ ਕੇ ਵਿਆਜ ਦੀ ਲੋੜ ਹੋਵੇ ਤਾਂ ਤੁਹਾਨੂੰ ਖੁੱਲ੍ਹਾ ਪੈਸਾ ਤੁਹਾਡੇ ਕੋਲ ਆ ਸਕੇ।
ਬਹੁਤ ਵਧੀਆ ਗੱਲ ਕਹੀ ਤੁਸੀਂ।
ਤਾਂ ਉਸ ਦੀ ਯੋਜਨਾ ਅੱਜ ਤੋਂ ਹੀ ਸ਼ੁਰੂ ਕਰ ਦਿਓ। ਜਿੰਨਾ ਲੰਬਾ ਸਮਾਂ ਦਓਗੇ ਉਨਾ ਪੈਸਾ ਤੁਹਾਡਾ ਵੱਧ ਵਧੇਗਾ।
ਉਹਨਾਂ ਵਧੀਆ ਰਿਟਰਨ। ਵਧੀਆ। ਜਸਪ੍ਰੀਤ ਜੀ, ਬੜਾ ਚੰਗੇ ਤਰੀਕੇ ਨਾਲ ਤੁਸੀਂ ਸਮਝਾਇਆ ਸਾਨੂੰ ਕਿ ਲਾਰਜ ਕੈਪ ਕੀ ਹੁੰਦਾ ਹੈ, ਮਿਡ ਕੈਪ ਕੀ ਹੁੰਦਾ ਹੈ, ਲਾਰਜ ਐਂਡ ਮਿਡ ਕੈਪ ਕੀ ਹੁੰਦਾ ਹੈ। ਇਹ ਜਿਹੜਾ large and mid cap fund ਹੈ, ਜਿਵੇਂ ਤੁਸੀਂ ਦੱਸਿਆ ਕਿ 80 ਕੰਪਨੀਆਂ ਜਿਹੜੀ ਇੰਡੀਆ ਦੀ ਟੌਪ 100 ਵਿੱਚੋਂ ਹੈ, ਉਹਨਾਂ ਨੂੰ 80% ਲਾਰਜ ਕੈਪ ਕੰਪਨੀਆਂ ਲਾਰਜ ਕੈਪ ਮਿਊਚੁਅਲ ਫੰਡ 'ਚ ਰੱਖਣੀ ਪੈਂਦੀ ਹੈ। ਥੋੜਾ ਲਾਰਜ ਐਂਡ ਮਿਡ ਕੈਪ 'ਚ ਵੀ ਦੱਸੋ ਕਿ ਕੀ ਇਹਦੀ ਵੀ ਕੋਈ ਡੈਫੀਨੇਸ਼ਨ ਕਿ ਕਿੰਨਾ ਲਾਰਜ ਹੋਣਾ ਚਾਹੀਦਾ, ਕਿੰਨਾ ਮਿਡ ਕੈਪ ਹੋਣਾ ਚਾਹੀਦਾ ਇਸ ਫੰਡ ਦੇ ਵਿੱਚ?
ਪਹਿਲਾਂ ਤੇ ਮੈਂ ਆਮ ਦਰਸ਼ਕਾਂ ਨੂੰ, ਜਿਹੜੇ ਆਮ ਨਹੀਂ ਤਾਂ ਖਾਸ ਦਰਸ਼ਕ ਨੇ ਜਿਹੜੇ PTC ਦੇ, ਮੈਂ ਉਹਨਾਂ ਨੂੰ ਇਹ ਦੱਸਣਾ ਚਾਹੂੰਗਾ ਕਿ ਜਿਹੜਾ ਮਿਊਚੁਅਲ ਫੰਡ ਆ ਨਾ ਜੀ, ਇਹ ਮਿਊਚੁਅਲ ਫੰਡ ਨੇ ਤੁਹਾਡੇ ਲਈ ਬੜਾ ਹੀ ਸੁਖਾਲਾ ਕੰਮ ਕਰ ਦਿੱਤਾ। ਹੁਣ ਅਗਰ ਆਪਾਂ ਕਿਤੇ ਇਹ ਡਿਸਕਸ਼ਨ ਕਰ ਰਹੇ ਹੁੰਦੇ, ਜੋ ਮੈਂ ਦੱਸ ਰਿਹਾ ਸੀਗਾ, ਜਿਹੜੀਆਂ ਪਹਿਲੀਆਂ 250 ਕੰਪਨੀਆਂ ਲਾਰਜ ਤੇ ਮਿਡ ਕੈਪ ਨੇ ਜੋ ਮਿਲ ਕੇ ਬਣਦੀਆਂ ਨੇ, ਹੁਣ ਇੱਕ ਆਮ ਆਦਮੀ ਲਈ ਤਾਂ ਬੜਾ ਔਖਾ ਕੰਮ ਆ ਕਿ ਮੈਂ ਕਿਹੜੀ ਕੰਪਨੀ ਖਰੀਦਾਂ, ਕਿਹੜੀ ਨਾ ਖਰੀਦਾਂ। ਉਹਨੂੰ ਖਰੀਦਣ ਲਈ ਉਹਦੇ ਪਿੱਛੇ ਬਹੁਤ ਵੱਡੀ ਮਿਹਨਤ ਚਾਹੀਦੀ ਆ, ਉਹਦੀ ਸਟੱਡੀ ਕਿ ਉਹ ਕੀ ਮੁਨਾਫਾ ਕਰ ਰਹੀ ਹੈ, ਕੀ ਨੁਕਸਾਨ ਕਰ ਰਹੀ ਹੈ, ਕਿੱਦਾਂ ਆਪਣਾ ਧੰਦਾ ਰਨ ਕਰ ਰਹੀ ਹੈ। ਉਹ ਸਭ ਤੋਂ ਵੱਡਾ ਇੱਕ ਚੈਲੰਜ ਦਾ ਵਿਸ਼ਾ ਹੋ ਜਾਂਦਾ। ਮੇਰੇ ਲਈ ਤਾਂ ਬਹੁਤ ਵੱਡਾ ਇਹ ਚੈਲੰਜ ਦਾ ਵਿਸ਼ਾ। ਤਾਂ ਸੇਬੀ ਨੇ ਜਿਹੜਾ ਮਿਊਚੁਅਲ ਫੰਡ ਕੰਪਨੀਆਂ ਨਾਲ ਮਿਲ ਕੇ ਜਿਹੜੇ ਫੰਡ ਕ੍ਰੀਏਟ ਕੀਤੇ, ਉਹਨਾਂ ਨੇ ਆਮ ਨਿਵੇਸ਼ਕ ਦੀ ਜਿਹੜੀ ਇਹ ਦੁਵਿਧਾ ਸੀ ਉਹਨੂੰ ਮੈਂ ਕਹਿੰਦਾ 100 ਨਹੀਂ ਜੀ 101% ਹੱਲ ਕਰਤਾ। ਉਹਨਾਂ ਨੇ ਬੜੇ ਸੋਹਣੇ ਅਰਥ ਸ਼ਾਸਤਰੀ ਜਾਂ ਕਹਿ ਲਓ ਇੱਕ ਮਹਾਨ ਅਰਥ ਸ਼ਾਸਤਰੀਆਂ ਨੂੰ ਆਪਣੇ ਮਿਊਚੁਅਲ ਫੰਡ ਕੰਪਨੀਆਂ 'ਚ ਰੱਖਿਆ ਹੋਇਆ। ਉਹਨਾਂ ਦੇ ਬਿਹਾਫ 'ਤੇ ਉਹਨਾਂ ਦੇ ਥੱਲੇ ਟੀਮਾਂ ਹੁੰਦੀਆਂ ਜਿਨ੍ਹਾਂ ਨੂੰ ਫੰਡ ਮੈਨੇਜਰ ਕਹਿੰਦੇ ਨੇ। ਫੰਡ ਮੈਨੇਜਰ ਦੇ ਥੱਲੇ ਸਟਾਫ ਹੁੰਦਾ, ਉਹ ਛੋਟੇ-ਛੋਟੇ ਸਟਾਕਾਂ ਦੀਆਂ ਛੋਟੀਆਂ-ਛੋਟੀਆਂ ਬਰੀਕੀਆਂ ਵਿੱਚ ਜਾ ਕੇ, ਡਿਟੇਲ 'ਚ ਜਾ ਕੇ R&D, ਜਿਹਨੂੰ ਰਿਸਰਚ ਐਂਡ ਡਿਵੈਲਪਮੈਂਟ ਕਹਿੰਦੇ ਨੇ, ਉਹ ਕਰਦੇ ਨੇ ਕਿ ਕੰਪਨੀ ਕੀ ਕਰ ਰਹੀ ਹੈ, ਉਹਦੇ ਕੋਲ ਕਿੰਨੇ ਹਜੇ ਆਰਡਰ ਨੇ, ਫਿਊਚਰ ਉਹਦੀ ਐਕਸਪੈਂਡ ਕਰਨ ਦੀ ਕੀ ਉਹਦੀ ਰੋਡ ਮੈਪ ਹੈਗਾ, ਉਸ ਦੇ ਆਧਾਰ ਤੋਂ ਫੈਸਲਾ ਲੈਂਦੇ ਨੇ। ਤੇ ਜਿਹੜਾ ਲਾਰਜ ਐਂਡ ਮਿਡ ਦਾ ਤੁਸੀਂ ਕੰਬੀਨੇਸ਼ਨ ਕਿਹਾ, ਹੁਣ ਇੱਕ ਬੰਦਾ ਕਹਿੰਦਾ ਮੈਂ ਲਾਰਜ ਲੈਣਾ, ਇੱਕ ਕਹਿੰਦਾ ਮੈਂ ਮਿਡ ਵੀ ਲੈਣਾ, ਹੁਣ ਉਹ ਦੋਨਾਂ 'ਚ ਕਨਫਿਊਜ਼ ਹੁੰਦਾ। ਉਹਨਾਂ ਨੇ ਕੀ ਕੀਤਾ, ਇਹਨਾਂ ਦੋਨਾਂ ਦਾ ਮਿਕਸ ਕਰਤਾ। ਇੱਕ ਫੰਡ ਮੈਨੇਜਰ ਨੂੰ ਕਿਹਾ ਕਿ ਤੂੰ ਲਾਰਜ ਵੀ ਲੈ ਸਕਦਾ, ਤੂੰ ਮਿਡ ਵੀ ਲੈ ਸਕਦਾ, ਦੋਨਾਂ ਨੂੰ ਮਿਲ ਕੇ ਇੱਕ ਪੂਲ ਬਣਾ ਲਾ, ਇੱਕ ਮਿਊਚੁਅਲ ਫੰਡ ਕ੍ਰੀਏਟ ਹੋ ਗਿਆ।
ਸੇਬੀ ਨੇ 2017 'ਚ ਇੱਕ ਨਿਰਧਾਰਿਤ ਕਰਤਾ ਕਿ ਤੁਸੀਂ ਇਸ ਫੰਡ ਦੇ ਵਿੱਚ ਘੱਟੋ ਘੱਟ 35% ਲਾਰਜ ਕੈਪ ਰੱਖਣਾ, ਘੱਟੋ ਘੱਟ 35% ਮਿਡ ਕੈਪ ਰੱਖਣਾ, ਬਾਕੀ ਤੁਸੀਂ ਜਿਹੜਾ ਬਚਿਆ ਉਹ ਕਿਤੇ ਵੀ ਲਗਾ ਸਕਦੇ ਹੋ, ਕਿਸੇ ਵੀ ਸੈਕਟਰ ਜਾ ਸਕਦੇ ਹੋ, ਕਿਤੇ ਵੀ ਜਾ ਸਕਦੇ ਹੋ, ਤਾਂ ਕਿ ਤੁਸੀਂ ਆਪਣੇ ਅਕੋਰਡਿੰਗ ਨਿਵੇਸ਼ਕ ਨੂੰ ਵੱਧ ਤੋਂ ਵੱਧ ਰਿਟਰਨ ਉਹਨੂੰ ਦੇ ਸਕੋ, ਤਾਂ ਕਿ ਉਹਦਾ ਮੁਨਾਫਾ ਜ਼ਿਆਦਾ ਹੋ ਸਕੇ। ਤੇ ਇਹਨਾਂ ਦਾ ਦੋਨਾਂ ਦਾ ਸੁਮੇਲ ਹੈ, ਲਾਰਜ ਤੇ ਮਿਡ ਨੂੰ ਮਿਕਸ ਕਰਕੇ ਇੱਕ ਐਜੂਕੇਟਡ ਬੰਦੇ ਨੂੰ ਜੋ ਇਸ ਫੀਲਡ ਨਾਲ ਰਿਲੇਟਡ ਹੈ, ਉਹਨੂੰ ਉਹਨਾਂ ਨੇ ਉਸ ਪੋਰਟਫੋਲੀਓ ਨੂੰ ਸੰਭਾਲਣ ਲਈ ਦਿੱਤਾ ਤੇ ਉਹਨੂੰ ਲਾਰਜ ਐਂਡ ਮਿਡ ਕੈਪ ਕਿਹਾ ਜਾਂਦਾ ਜੀ।
ਜਸਪ੍ਰੀਤ ਜੀ, ਤੁਸੀਂ ਬੜਾ ਅੱਛਾ ਉਦਾਹਰਣ ਦੇ ਕੇ ਦੱਸਿਆ ਸਾਨੂੰ। ਤੁਹਾਡਾ ਕੀ ਸੰਦੇਸ਼ ਹੈ ਪੰਜਾਬ ਦੀ ਆਡੀਅੰਸ ਨੂੰ? ਤੁਸੀਂ 1 ਮਿੰਟ ਦੇ ਅੰਦਰ ਪਲੀਜ਼ ਇਹਨੂੰ ਸਮ ਅਪ ਕਰਕੇ ਦੱਸੋ ਕਿ ਮਿਊਚੁਅਲ ਫੰਡ ਬਾਰੇ।
ਮਿਊਚੁਅਲ ਫੰਡ ਇੱਕ ਐਦਾਂ ਦੀ ਚੀਜ਼ ਹੈ ਜੀ ਜੋ ਤੁਹਾਨੂੰ ਮਤਲਬ ਫਰਸ਼ ਤੋਂ ਅਰਸ਼ ਤੱਕ ਪਹੁੰਚਾ ਸਕਦੀ ਹੈ। ਇਸ ਚੀਜ਼ ਨੂੰ ਮੈਂ ਤੁਹਾਡੀ ਵਿੱਤੀ ਯੋਜਨਾ ਨਾਲ ਜੋੜ ਕੇ ਕਹਿ ਰਿਹਾ। ਛੋਟਾ ਛੋਟਾ ਜੋੜੋ, ਜਿਵੇਂ ਕਿ ਮੈਂ 40 ਸਾਲ ਵਾਲੀ ਐਗਜ਼ਾਮਪਲ ਦਿੱਤੀ ਤੁਹਾਨੂੰ, ਉਸ ਤਰੀਕੇ ਜੋੜਨਾ ਅੱਜ ਹੀ ਸ਼ੁਰੂ ਕਰ ਦਿਓ। ਮੈਂ ਇੱਕ ਹੋਰ, ਜਦੋਂ ਮੈਂ ਬੰਬੇ ਜੌਬ ਕਰਦਾ ਸੀ, ਇੱਥੋਂ ਬੜਾ ਸੋਹਣਾ ਸੰਦੇਸ਼ਾ ਬਾਹਰ ਆਏਗਾ। ਬੰਬੇ ਦੇ ਲੋਕ ਕੀ ਕਰਦੇ ਨੇ, ਉਹ ਆਪਣੇ ਨਾਲ ਥੋੜ੍ਹੇ ਜਿਹੇ ਅਗਾਂਹ ਵਧੂ ਸੋਚਦੇ ਨੇ ਫਾਈਨੈਂਸ਼ੀਅਲ ਪਲੈਨਿੰਗ ਦੇ ਵਿੱਚ। ਉਹ ਜਦੋਂ ਤਨਖਾਹ ਆਉਂਦੀ ਹੈ ਜਾਂ ਕੋਈ ਆਮਦਨ ਆਉਂਦੀ ਹੈ, ਉਹ ਪਹਿਲਾਂ ਸੇਵ ਕਰਦੇ ਨੇ, ਉਹਦੇ ਵਿੱਚੋਂ ਜਿਹੜਾ ਬਚ ਗਿਆ ਉਹਦੇ 'ਚ ਆਪਣਾ ਮਹੀਨਾ ਪਲਾਨ ਕਰਦੇ ਨੇ ਖਰਚਿਆਂ ਦੇ ਅਕੋਰਡਿੰਗ। ਤਾਂ ਪੰਜਾਬੀਅਤ ਨੂੰ, ਪੰਜਾਬੀ ਲੋਕਾਂ ਨੂੰ ਜਾਂ ਸਾਰੇ ਦੇਖ ਰਹੇ PTC ਦਰਸ਼ਕਾਂ ਨੂੰ, ਨਾ ਕਿ ਪੰਜਾਬੀ ਉਹ ਕਿਤੇ ਦੇ ਵੀ ਹੋਣ, ਸੇਵਿੰਗ ਜ਼ਬਰਦਸਤੀ ਹੋਣੀ ਆ, ਉਹਨੂੰ ਅੱਜ ਤੋਂ ਸ਼ੁਰੂ ਕਰ ਦਿਓ। ਸੇਵਿੰਗ ਦਾ ਜਿਹੜਾ ਹਿੱਸਾ ਆ ਜਾਂ ਪੈਸਾ ਆ, ਉਹਦਾ ਪਾਰਟ ਪਹਿਲਾਂ ਕੱਢ ਕੇ ਇੱਕ ਪਾਸੇ ਰੱਖੋ, ਬਾਕੀ ਨਾਲ ਆਪਣੇ ਪਰਿਵਾਰ ਦਾ ਖਰਚਾ ਪਲਾਨ ਕਰੋ। ਔਰ ਇਹ ਮੈਂ ਤੁਹਾਨੂੰ ਲਿਖ ਕੇ ਦਾਅਵੇ ਨਾਲ ਕਹਿ ਸਕਦਾ ਕਿ ਤੁਹਾਡੀ ਵਿੱਤੀ ਯੋਜਨਾ 'ਚ ਬਹੁਤ ਮਦਦ ਕਰੂਗਾ। ਇੱਕ ਸਭ ਤੋਂ ਵੱਡੀ ਗੱਲ, ਤੁਸੀਂ ਆਪਣੇ ਮਹੀਨੇ ਦੇ ਜਿਹੜੇ ਖਰਚੇ ਤੇ ਆਮਦਨ ਉਹਨੂੰ ਲਿਖਣਾ ਸ਼ੁਰੂ ਕਰੋ। ਜਦੋਂ ਤੁਸੀਂ ਲਿਖੋਗੇ ਤਾਂ ਤੁਹਾਨੂੰ 30 ਦਿਨਾਂ ਬਾਅਦ ਜਦੋਂ ਤੁਸੀਂ ਉਹਦਾ ਮੁਲਾਂਕਣ ਕਰੋਗੇ, ਤੁਹਾਨੂੰ ਬਹੁਤ ਇੱਦਾਂ ਦੇ ਖਰਚੇ ਮਿਲਣਗੇ, ਤੁਸੀਂ ਆਪ ਹੀ ਸੋਚੋਗੇ ਯਾਰ ਮੈਂ ਇਹਨੂੰ ਅਵੋਇਡ ਕਰ ਸਕਦਾ ਸੀਗਾ ਤੇ ਇਹਨੂੰ ਮੈਂ ਸੇਵਿੰਗ 'ਚ ਪਾ ਸਕਦਾ ਸੀ। ਉਹੀ ਛੋਟੀ ਛੋਟੀ ਸੇਵਿੰਗ ਹੈ ਜਿਹੜੀ ਉਹ 500 ਦੀ ਆਪਾਂ ਉਦਾਹਰਨ ਲਈ ਸੀ। ਮੈਂ ਉਮੀਦ ਕਰਦਾ, ਆਸ ਕਰਦਾ ਕਿ ਸਾਰੇ ਲੋਕਾਂ ਲਈ ਉਹ 85 ਲੱਖ ਤੋਂ ਵੀ ਵੱਧ ਦੀ ਆਮਦਨੀ ਖੜ੍ਹੀ ਹੋ ਜਾਵੇ ਤਾਂ ਕਿ ਉੱਥੇ ਉਹ ਸੁਖਾਲਾ ਜੀਵਨ ਜਿਉ ਸਕਣ।
ਟਿਵਾਣਾ ਜੀ, ਤੁਸੀਂ ਆ ਕੇ ਆਪਣੇ ਵਿਊਜ਼ ਰੱਖੇ, ਸਾਡੇ ਸਰੋਤਾਂ ਨੂੰ ਸਰਲ ਭਾਸ਼ਾ 'ਚ ਦੱਸਿਆ ਕੀ ਡਿਫਰੈਂਸ ਹੈਗਾ, ਅਸੀਂ ਤੁਹਾਡੇ ਉੱਤੇ ਧੰਨਵਾਦੀ ਹਾਂ। ਔਰ ਜਿਵੇਂ ਅਸੀਂ ਸ਼ੋਅ ਬੰਦ ਕਰਦੇ ਹਾਂ, ਉਹਦੇ ਵਿੱਚ ਇੱਕ ਤੁਹਾਨੂੰ ਮੈਂ ਖਾਸ ਇੰਟਰਸਟਿੰਗ ਫੈਕਟ ਛੱਡ ਕੇ ਜਾਣਾ। ਅੱਜ ਦੀ ਜਿਹੜੀ ਅਸੀਂ ਡਿਸਕਸ਼ਨ ਕੀਤੀ ਲਾਰਜ ਔਰ ਮਿਡ ਕੈਪ, ਮੈਂ ਇਹਨਾਂ ਨੂੰ ਤੁਹਾਨੂੰ ਰਾਜਾ ਜਦ ਇੱਕ ਲੜਾਈ ਕਰਨ ਜਾਂਦਾ ਉਸ ਤਰੀਕੇ ਨਾਲ ਸਮਝਾਵਾਂਗਾ। ਜਿਹੜਾ ਹਾਥੀ ਹੈ ਉਹ ਤੁਹਾਡਾ ਲਾਰਜ ਕੈਪ ਹੈ ਤੇ ਜਿਹੜਾ ਤੁਹਾਡਾ ਘੋੜਾ ਹੈ ਉਹ ਮਿਡ ਕੈਪ ਹੈ। ਦੋਨੋਂ ਹੀ ਚਾਹੀਦੇ ਨੇ, ਕੰਬੀਨੇਸ਼ਨ ਦੇਖ ਕੇ ਤੁਸੀਂ ਯੂਜ਼ ਕਰਨਾ ਹੈ। ਤੁਸੀਂ ਆਪਣੇ ਸਵਾਲ ਜਵਾਬ ਭੇਜਦੇ ਰਹੋ ਇਹ ਈਮੇਲ ਆਈਡੀ ਦੇ ਉੱਤੇ। ਬਾਕੀ ਸਾਨੂੰ ਬਹੁਤ ਅੱਛਾ ਲੱਗ ਰਿਹਾ ਕਿ ਸਾਡੇ ਪ੍ਰੋਗਰਾਮ ਨੂੰ ਅੱਛਾ ਰਿਸਪਾਂਸ ਮਿਲ ਰਿਹਾ ਹੈ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC news ਨਾਲ। Thank you.
Mutual fund ਨਿਵੇਸ਼ ਮਾਰਕੀਟ ਜੋਖਮਾਂ ਦੇ ਅਧੀਨ ਹੈ। ਸਕੀਮਾਂ ਸੰਬੰਧਿਤ ਦਸਤਾਵੇਜ਼ਾਂ ਨੂੰ ਧਿਆਨ ਨਾਲ ਪੜ੍ਹੋ।